ਭਾਬੀ, ਤੁਹਾਡਾ ਘਰ ਰਹਿਣਾ, ਚੁੱਕ ਕੇ ਨਹੀਂ ਆ ਜਾਣਾ। ਅਸੀਂ ਤੇ ਆਪ ਕਿਰਾਏ ਦੇ ਹਿਸਾਬ ਨਾਲ ਤੁਹਾਨੂੰ ਮੰਨਣ ਵਾਲੇ।
ਚੁੱਪ ਕਰੋ।
ਆਹੋ।
ਇਹਦਾ ਸਿਆਪਾ ਹੈ ਸਾਰਾ।
ਓ ਚੁੱਪ ਕਰੋ। ਮੈਂ ਡਾਂਗ ਲਿਆ ਕੇ ਸਾਰੇ ਬਸ। ਕਿੱਦਾਂ ਕੰਮ ਰੌਲੀ ਪਾਈ ਤੁਸੀਂ? ਕਦੀ ਗੱਲ ਨਹੀਂ ਸੁਣਨੀ ਕਿਸੇ ਦੀ।
ਹਾਏ ਹਾਏ, ਆਹ ਵੀਰੇ ਨੂੰ ਕੀ ਹੋ ਗਿਆ? ਨਵਾਂ ਹੀ ਨਾ ਸਿਆਪਾ ਪੈ ਗਿਆ ਮੇਰੀ ਗੱਲ।
ਮੇਰੀ ਗੱਲ ਸੁਣ ਕੁੜੀਏ, ਇੱਧਰ ਆ।
ਹਾਂਜੀ, ਹਾਂਜੀ ਵੀਰੇ।
ਗੱਲ ਸੁਣ, ਇੱਧਰ ਆ। ਕੱਲੇ ਕੱਲੇ ਗੱਲ ਕਰੋ, ਤੁਸੀਂ ਕੀ ਕੰਮ ਰੌਲੀ ਪਾਈ ਸਾਰਿਆਂ ਨੇ? ਇਹਦਾ ਪਤਾ ਲੱਗਦਾ ਤੁਸੀਂ ਬਣਾ ਕੀ ਘਰ ਦਾ ਹਾਲ ਬਣਾਇਆ ਤੁਸੀਂ, ਹੈਂ?
ਮੈਂ ਵੀ ਵੀਰੇ ਕਿਹਾ ਕੱਲੇ ਕੱਲੇ ਗੱਲ ਕਰੋ।
ਗੁਰਪ੍ਰੀਤ, ਤੂੰ ਚੁੱਪ ਕਰਕੇ ਭਾਈ ਦੀ ਗੱਲ ਸੁਣਨੀ, ਜਿੱਦਾਂ ਕਹਿਣਗੇ, ਠੀਕ ਹੈ ਨਾ? ਉਦਾਂ ਗੱਲ ਕਰਨੀ।
ਰਣਜੀਤ, ਜੇ ਤੁਸੀਂ ਮੇਰੀ ਗੱਲ ਸੁਣਨੀ ਆ ਤੇ ਮੈਂ ਇੱਥੇ ਖਲੋਵਾਂ, ਮੇਰੀ ਗੱਲ ਨਹੀਂ ਸੁਣਨੀ ਤੇ ਮੈਂ ਅੰਦਰ ਚੱਲੀ ਆ।
ਤੇ ਏਦਾਂ ਕੋਈ ਹੱਲ ਵੀ ਨਹੀਂ ਨਿਕਲਦਾ ਗੱਲ ਦਾ, ਜਿੱਦਾਂ ਤੁਸੀਂ ਬੋਲੀ ਜਾਂਦੇ ਸਾਰੇ ਯਾਰ।
ਮੈਂ ਤੁਹਾਨੂੰ ਦੱਸਦੀ ਆ ਗੱਲ ਹੋਈ ਕੀ ਆ।
ਕੀ ਗੱਲ ਹੋਈ ਆ?
ਇਹ ਨਾ 700 ਰੁਪਇਆ ਮੰਮੀ ਕੋਲ ਮੰਗਿਆ ਸੀ ਇਹਨੇ, ਤੇ ਕਹਿੰਦੀ ਸੀ ਮੈਨੂੰ ਨਾ ਚਾਹੀਦਾ ਵਾ, ਠੀਕ ਹੈ? ਤੇ 700 ਰੁਪਇਆ ਲੈ ਕੇ ਤੇ ਇਹ ਗਈ ਆ ਕਿੱਟੀ ਖੇਡਣ, ਤੇ ਇਹਨੇ ਸਾਨੂੰ ਕਿਹਾ ਸੀ, ਚੁੱਪ ਕਰੀਂ, ਜੇ ਬੋਲੀ ਤੇ ਤੇਰਾ ਮੈਂ ਗਲ ਘੁੱਟ ਦੇਣਾ ਈ।
ਤੋਬਾ, ਤੋਬਾ।
ਤੇ ਮੇਰੀ ਗੱਲ ਸੁਣੋ, ਜਿਹੜਾ 700 ਲੈ ਕੇ ਗਈ ਸੀ ਨਾ, ਇਹ ਲੈ ਕੇ ਗਈ ਸੀ, ਇਹ ਆਂਦੀ ਸੀ ਮੇਰੇ ਘਰ ਕੋਈ ਕੰਮ ਵਾਲੀ ਲੱਗੀ ਤੇ ਮੈਂ ਉਹਦੇ ਪੈਸੇ ਦੇਣੇ ਸੀ ਤੇ ਉਹਦੀ ਕੁੜੀ ਬਿਮਾਰ ਆ। ਤੇ ਇਹ ਉੱਥੇ ਨਹੀਂ ਜੇ ਪਹੁੰਚੀ, ਕੰਮ ਵਾਲੀ ਦਾ ਮੈਨੂੰ ਹੁਣੇ ਫੋਨ ਆਇਆ ਜੇ, ਉਹ ਇਹਦੀ ਜਾਨ ਨੂੰ ਰੋਂਦੀ, ਇਹਨੇ 1 ਰੁਪਈਆ ਨਹੀਂ ਜੇ ਦਿੱਤਾ ਤੇ ਕਿੱਟੀ ਖੇਡ ਕੇ ਆਈ ਜੇ।
ਤੈਨੂੰ ਕਿੱਦਾਂ ਪਤਾ ਇਹ ਗੱਲ ਦਾ?
ਪੈਣੀ ਆ, ਤੇਰੇ ਪੈਰੀਂ ਪੈਣੀ ਭੈਣ, ਇੰਨੇ ਇਲਜ਼ਾਮ ਨਾ ਲਾ ਮੇਰੇ ਤੇ।
ਦੱਸਣ ਦਊਗੀ।
ਮੈਂ ਰੱਬ ਨੂੰ ਜਾਨ ਦੇਣੀ।
ਮੇਰੀ ਸਹੇਲੀ ਦਾ ਫੋਨ ਆਇਆ ਸੀ, ਉਹ ਵੀ ਉੱਥੇ ਕਿੱਟੀ ਖੇਡਣ ਡਈ ਸੀ। ਉਹਨੇ ਕਿਹਾ।
ਉਹ ਮਾਫੀ ਦੇ ਦੇ ਭਾਈ।
ਭਾਬੀ, ਬਸ ਕਰੋ।
ਤੇਰੀ ਨਨਾਣ ਆਈ ਆ ਉੱਥੇ।
ਭਾਬੀ, ਬਸ ਕਰੋ, ਨਾ ਹੋਰ ਇੰਨੀਆਂ ਕਹਾਣੀਆਂ ਕੱਢੋ। ਬਸ ਕਰੋ, ਸਾਨੂੰ ਸਿੱਧਾ ਜਵਾਬ ਦੇ ਦਿਓ ਵੀ ਸਾਡੇ ਘਰੋਂ ਨਿਕਲ
ਭਾਜੀ, ਤੁਹਾਨੂੰ ਆਪਣੀ ਜਨਾਨੀ ਤੇ ਵਿਸ਼ਵਾਸ ਹੈ ਨਾ? ਮੇਰੇ ਤੇ ਵਿਸ਼ਵਾਸ ਨਹੀਂ ਨਾ? ਆਪਣੀ ਜਨਾਨੀ ਚੁੱਕੋ ਤੇ ਇੱਥੋਂ ਜਾਓ ਫਿਰ।
ਭਾਜੀ, ਸੁਣ ਲਓ, ਸੁਣ ਲਓ, ਤੁਹਾਡੇ ਸਾਹਮਣੇ ਹੀ ਹੈ। ਆਹ ਗੱਲਾਂ ਵੇਖ ਲਓ।
ਜਾਓ ਵੀਰੇ, ਸਾਹਮਣੇ ਕਹਿੰਦੀ ਵੀ ਜਾਓ, ਨਿਕਲੋ।
ਆਹ ਕਰਨ ਵਾਲੀਆਂ ਗੱਲਾਂ।
ਸ਼ੰਮੀ, ਤੂੰ ਕਿਹੋ ਜਿਹੀ ਗੱਲਾਂ ਕਰੀ ਨਹੀਂ, ਮੇਰੀ ਗੱਲ ਸੁਣ। ਤੈਨੂੰ ਕਿਸੇ ਗੱਲ ਦਾ ਪਤਾ ਵੀ ਹੈਗਾ ਵਾ? ਤੈਨੂੰ ਕੋਈ ਸਬੂਤ ਹੈਗਾ ਕੋਈ?
ਤੇ ਰਣਜੀਤ, ਕੀ ਕਰਾਂ ਹੋਰ ਮੈਂ? ਮੇਰੇ ਕੋਲ ਇੱਕ ਨਹੀਂ, ਮੇਰੇ ਕੋਲ 55 ਸਬੂਤ ਪਏ ਆ। ਇਹ ਨਹੀਂ ਦੋਵੇਂ ਜਾਣੇ ਸੁਧਰੇ, ਇਹ ਫੇਰ ਉਹੋ ਹੀ ਕੁਝ ਕਰਨ ਡੇ ਜੋ ਪਹਿਲੇ ਕਰਨ ਡੇ ਸੀ।
ਦੱਸੋ, ਤੁਹਾਡੇ ਗਾੜੀ ਦੇਖੋ ਕਿੱਦਾਂ ਬੋਲਣ ਡਈ ਹੁਣ।
ਸਾਰੀ ਗੱਲ ਤੁਹਾਨੂੰ ਹੁਣ ਮੈਂ ਦੱਸਦੀ ਆ, ਜੇ ਵਿਸ਼ਵਾਸ ਮੇਰੇ ਤੇ ਹੈਗਾ ਮਾਸਾ ਭੋਰਾ, ਨਹੀਂ ਤੇ ਜੋ ਜੀ ਕਰਦਾ ਤੁਸੀਂ ਇੱਥੇ ਕਰੋ।
ਮੇਰੀ ਗੱਲ ਸੁਣ, ਮੈਨੂੰ ਤੇ ਕੋਈ ਵਿਸ਼ਵਾਸ ਵਿਸ਼ਵਾਸ ਨਹੀਂ ਹੈਗਾ ਇਸ ਗੱਲ ਦਾ, ਮੈਂ ਰੌਲਾ ਪਾਈ ਜਾ।
ਮੇਰੀ ਗੱਲ ਸੁਣ, ਕੁੜੀ ਉਹਦੀ ਗੱਲ ਸੁਣ।
ਤੇ ਮੈਨੂੰ ਕਾਹਲੀ ਸੱਦਿਆ?
ਉਹ ਕੀ ਸਹੀ ਕਹਿੰਦੀ ਮਾਤਾ? ਮੇਰੀ ਗੱਲ ਸੁਣ, ਤੂੰ ਉਹਦੀਆਂ ਬਹੁਤੀਆਂ ਗਵਾਹੀਆਂ ਨਾ ਦੇ, ਮੇਰੀ ਗੱਲ ਸੁਣ।
ਤੇ ਉਹਦੀ ਵੀ ਸੁਣ ਲੈ ਥੋੜੀ ਬਹੁਤੀ।
ਮੈਂ ਸੁਣ ਲਈ ਗੱਲ, ਮੇਰੀ ਗੱਲ ਸੁਣ, ਜੇ ਤੂੰ ਹੁਣ ਬਹੁਤਾ ਰੌਲਾ ਪਾਈ ਨਾ, ਮੈਂ ਚਪੇੜ ਮਾਰਨੀ ਤੈਨੂੰ, ਸਿੱਧੀ ਗੱਲ ਸੁਣ ਮੈਂ।
ਨਾ ਪੁੱਤ।
ਤੂੰ ਜਾ ਇੱਥੋਂ।
ਆਹ ਕੀ ਗੱਲ ਹੋਈ?
ਇਹੋ ਗੱਲ ਹੀ, ਜਾ ਚੱਲ ਜਾ ਤੂੰ।
ਨਾ, ਨਾ, ਇਸ ਤਰ੍ਹਾਂ ਨਹੀਂ ਕਰਨਾ।
ਇਹਨੂੰ ਕਹਿ ਚੱਲ ਜਾ ਤੂੰ।
ਇਹਨਾਂ ਦੇ ਮਗਰ ਲੱਗ ਕੇ ਤੂੰ ਉਹਨੂੰ ਚਪੇੜਾਂ ਮਾਰਨ ਡਿਆ।
ਤੈਨੂੰ ਕਹਿ ਚੱਲ ਜਾ ਫਿਰ। ਬਾਰ ਬਾਰ ਕੋਈ ਇਹਨਾਂ ਨੂੰ ਕਹਿੰਦੀ ਵੀ ਘਰੋਂ ਨਿਕਲ ਜਾ, ਘਰੋਂ ਨਿਕਲ ਜਾ, ਆਹ ਗੱਲ ਹੋਈ?
ਇਹ ਕੰਮ ਚੰਗਾ ਨਹੀਂ ਆਪਣੇ ਘਰ ਦੇ ਵਿੱਚ।
ਤੇ ਉਹਦੇ ਲਈ ਚੰਗਾ ਵਾ?
ਲੜਾਈ ਪਾਉਣ ਡਏ ਆ। ਤੈਨੂੰ ਨਹੀਂ ਪਤਾ, ਤੂੰ ਉਹਦੀ ਗੱਲ ਸੁਣਦਾ। ਤੂੰ ਤੇ ਪੁੱਤ ਇੱਕ ਗੱਲ ਨਹੀਂ ਉਹਦੀ ਸੁਣੀ।
ਮਾਤਾ, ਜੇ ਉਹ ਰਹਿਣ ਹੀ ਡਏ ਇੱਥੇ, ਤੇ ਕੀ ਉਹਨਾਂ ਨੂੰ ਬਾਰ-ਬਾਰ ਘਰੋਂ ਕੱਢਣਾ ਚੰਗੀ ਗੱਲ ਆ?
ਵੇ ਭਰਾਵਾ, 700 ਰੁਪਈਆ ਮੇਰੇ ਕੋਲ ਖੜਿਆ ਸੀ।
ਤੇ ਜੇ ਦੇ ਦਿੱਤਾ 700, ਦਫਾ ਕਰੋ, ਦੇਤਾ।
ਤੇ ਉਹ ਕਿੱਟੀਆਂ ਖੇਡਣ ਜਾਂਦੀ।
ਤੇ ਦਫਾ ਹੋਵੇ ਜਿੱਥੇ ਮਰਜ਼ੀ ਜਾਵੇ।
ਤੇ ਘਰ ਭਾਵੇਂ ਲੂਣ ਮਿਰਚ ਨਾ ਹੋਵੇ।
ਉਹਦੇ ਘਰੇ ਨਹੀਂ ਨਾ ਗਾ, ਉਹਦਾ ਘਰ ਨਹੀਂ ਬਣੂਗਾ ਜੋ ਮਰਜ਼ੀ ਹੋਵੇ। ਆਪਾਂ ਕਿਉਂ ਉਹਨਾਂ ਵਿੱਚ, ਉਹਦੇ ਵਿੱਚ ਕਿਉਂ ਆ? ਕਿਉਂ ਉਹਦੀ
ਤੇ ਦੋ ਟੱਬਰ ਬਣ ਕੇ ਬੈਠੇ, ਖਾਣ ਨੂੰ ਕਿੱਥੋਂ ਦੇਣਾ? ਉਹ ਕਿੱਟੀਆਂ ਕੱਢੀ ਜਾਵੇ ਤੇ ਅਸੀਂ ਰੋਲ ਰੋਲ ਮਰ ਜੀਏ। ਅਸੀਂ ਦਵਾਈ ਬੂਟੀ ਕੋਲੋਂ ਵੀ ਤੰਗ ਹੋ ਜਾਈਏ।
ਮੈਂ ਲਾ ਲੂੰਗਾ ਹਿਸਾਬ ਕਿਤਾਬ ਸਾਰਾ। ਕਿਉਂ ਬਾਰ-ਬਾਰ ਉਹਨੂੰ ਕਹਿਣਾ ਕਿ ਘਰੋਂ ਨਿਕਲ ਜਾ, ਕਾਨੇ ਦੀ ਛੱਤ ਪਾ ਲਾ ਕੇ?
ਕਹਿਣਾ ਹੀ ਪੈਣਾ ਵਾ, ਜਿੰਨਾ ਚਿਰ ਕਿਹਾ ਨਾ ਉਹਨੇ ਨਿਕਲਣਾ ਨਹੀਂ, ਤੇ ਤੇਰਾ ਘਰ ਉਜਾੜ ਕੇ ਨਿਕਲਣਾ ਹੀ। ਪੁੱਤ, ਇਸ ਤਰ੍ਹਾਂ ਨਹੀਂ ਕਰਨਾ, ਮਾਰਨਾ ਨਹੀਂ, ਉਹਦੀ ਗੱਲ ਸੁਣ, ਉਹ ਕੀ ਆਂਦੀ ਆ, ਉਹਨੂੰ ਸਮਝਾ।
ਦਿਮਾਗ ਖਰਾਬ ਹੋ ਗਿਆ ਇਹਨਾਂ ਦਾ ਲੱਗਦਾ। ਸਮਝਾ ਇਹਨੂੰ ਤੇ ਉਹਨੂੰ ਸਮਝਾ। ਉਹ ਵਾਰ-ਵਾਰ ਕੁੜੀ ਰੋਂਦੀ ਆ ਜਾਂਦੀ ਮੇਰੇ ਕੋਲ ਘੜੀ ਮੁੜੀ, ਘੜੀ ਮੁੜੀ ਇਹਨਾਂ ਨੂੰ ਜਾਣ ਕੇ ਉਹਦੀਆਂ ਇਨਕੁਆਇਰੀਆਂ ਕਰਦੀ ਫਿਰਦੀ, ਕਦੇ ਕਿਤੇ ਫੋਨ ਲਾ, ਕਦੇ ਕਿਤੇ ਫੋਨ ਲਾ। ਜਿੱਥੇ ਮਰਜ਼ੀ ਜਾਵੇ, ਤੂੰ ਕੀ ਕਹਿਣਾ ਉਹਨੂੰ? ਤੂੰ ਆਪਣਾ ਕੰਮ ਨਾਲ ਮਤਲਬ ਰੱਖ। ਕਿਤਾ ਕਿੰਨਾ ਕੁ ਤੰਗ ਕਰਦੀ ਮੇਰੇ ਮਗਰੋਂ ਇਹਨੂੰ।
ਸੁਣਾ ਫਿਰ।
ਅੱਜ ਤੇ ਮਜ਼ਾ ਹੀ ਆ ਗਿਆ।
ਆਇਆ ਨਾ ਮਜ਼ਾ? ਤੈਨੂੰ ਕੀ ਕਿਹਾ ਸੀ ਮੈਂ? ਵੇਖੀਂ ਅਜੇ ਤੇ ਇਹ ਟ੍ਰੇਲਰ ਆ, ਪਿਕਚਰ तो अभी बाकी है।
ਅੱਜ ਤੇ ਹੱਥ ਚੁੱਕ ਹੀ ਦੇਣਾ ਸੀ, ਮੰਮੀ ਨੇ ਵੀ ਐਵੇਂ ਰੋਕਤਾ। ਇੱਕ ਚਪੇੜ ਵੱਜਦੀ ਨਾ ਉਹਦੇ ਮੂੰਹ ਤੇ।
ਇਹ ਵੀ ਤੇਰਾ ਨਾ, ਇਹ ਵੀ ਰਾਂਝਾ ਰਾਜੀ ਹੋ ਜਾਣਾ ਸਾਡਾ।
ਜਿਹੜਾ
ਵੇਖੀਂ, ਕਿਤੇ ਵਿਹੜੇ 'ਚ ਨਾ ਮਾਰੂਗਾ ਤੇ ਕੰਨਾਂ ਤੇ ਤਾਂ ਕਹਿ ਦੀਂ ਭਾਬੀ ਸ਼ੰਮੀ ਤੈਨੂੰ ਮੈਂ ਕੀ ਕਿਹਾ ਸੀ ਵੀ ਰਾਣਾ ਭਾਜੀ ਆਪਣੇ ਅੰਡਰ 'ਚ ਆ, ਰਿਮੋਟ ਕੰਟਰੋਲ ਰਾਣੇ ਭਾਈ ਦਾ ਸਾਡੇ ਕੋਲ ਆ, ਜਿਵੇਂ ਚਲਾਵਾਂਗੇ ਉਵੇਂ ਚੱਲੂਗਾ, ਜਿਵੇਂ ਮਰਜ਼ੀ ਚੈਨਲ ਬਦਲੀ ਜਾ ਤੂੰ, ਠੀਕ ਹੈ ਨਾ?
ਨਜ਼ਾਰਾ ਵੇਖਣ ਵਾਲਾ ਹੋਣਾ ਸੀ। ਆਪਾਂ ਨੇ ਮਿੰਟ ਬਾਅਦ ਚੈਨਲ
ਤੇ ਮੈਂ ਕੀ ਕਿਹਾ ਸੀ, ਤੂੰ ਆਪਣੀ ਐਕਟਿੰਗ ਚਾਲੂ ਰੱਖ, ਬਾਕੀ ਮੇਰੇ ਤੇ ਛੱਡ ਦੇ, ਕਿਵੇਂ ਚਲਾਉਣਾ ਵਾ।
ਸੁਣੀ ਨਹੀਂ?
ਹੈਂ?
ਸੁਣੀ ਨਹੀਂ ਗੱਲ ਸ਼ੰਮੀ ਭਾਬੀ ਦੀ, ਬਿਲਕੁਲ ਸੁਣੀ ਨਹੀਂ ਰਾਣੇ ਵੀਰ ਜੀ ਨੇ।
ਉਹ ਜਿਹੜੀ ਮਾੜੀ ਮੋਟੀ ਅੱਜ ਸੁਣੀ ਨਾ, ਹੁਣ ਇਹਨੇ ਮਾਸਾ ਨਹੀਂ ਸੁਣਿਆ ਕਰਨੀ। ਅੱਜ ਉਹਨੂੰ ਸਬੂਤ ਕਹਿ ਤਾ ਵਾ ਮੈਂ ਵੀ ਭਾਜੀ ਇਹ ਵੇਖ ਲਓ ਤੁਹਾਡੇ ਸਾਹਮਣੇ। ਇਹ ਤਾਂ ਸਭ ਤੋਂ ਵਧੀਆ ਆਇਆ ਜੋ ਸ਼ੰਮੀ ਭਾਬੀ ਬੋਲਣ ਡੈ ਪਈ ਗਾੜੀ। ਮੈਂ ਭਾਜੀ ਤੁਹਾਡੇ ਸਾਹਮਣੇ ਕਿੰਨਾ ਬੋਲਦੀ ਤੇ ਮਗਰੋਂ ਕਿੰਨਾ ਕੁ ਤੰਗ ਕਰਦੀ ਹੋਊਗੀ।
ਹੋਰ ਕੀ, ਉੱਤੋਂ ਉਹਨੇ ਕਹਿ ਹੀ ਦਿੱਤਾ, ਨਿਕਲ ਜਾ ਇੱਥੋਂ। ਉਹ ਰੱਬ ਉਹਨੇ ਉਹੀ ਲਫ਼ਜ਼
ਮੈਂ ਕਹਿਣਾ, ਮੁੱਛਾਂ ਚੁੱਕਦਾ ਤੇ ਭਾਜੀ, ਆ ਮੁੱਛਾਂ ਮੱਛਾਂ ਨਾ ਚੁੱਕਿਆ ਕਰੋ ਸਾਡੇ ਗਾੜੀ, ਉਹਨੂੰ ਮੁੱਛਾਂ ਤੋਂ ਵੱਟ ਲੱਗਾ ਜ਼ਿਆਦਾ।
ਹੋਰ ਕੀ, ਹਰ ਕਿਸੇ ਨੂੰ ਹੁੰਦਾ ਮਰਦ ਨੂੰ ਕਿ ਮੇਰੀ ਘਰ 'ਚ ਚੱਲਦੀ ਨਹੀਂ ਮੇਰੀ ਜਨਾਨੀ।
ਤੇ ਮੈਂ ਉਹਨੂੰ ਕਹਿਣਾ ਸੀ, ਜਿਹਦੀ ਮੁੱਛ ਨਹੀਂ ਤੇ ਉਹਦਾ ਕੁਛ ਨਹੀਂ। ਹਾਂ। ਉਹਨੂੰ ਹੋਰ ਵੱਟ ਲੱਗਣਾ, ਫਿਰ ਉਹਨੇ ਮਾਰ ਵੀ ਦੇਣੀ ਆ ਭਾਬੀ ਦੇ।
ਕਹਿ ਦੇਣੀ ਸੀ, ਇੱਕ ਹੋਰ ਛੱਡਦਾ, ਛੱਡਣ ਹੀ ਨਹੀਂ ਦਿੱਤੀ, ਮਾਤਾ ਬੁੱਢੜੀ ਜੀ ਆ ਗਈ ਵਿੱਚ।
ਕੋਈ ਨਹੀਂ, ਥੋੜੀ ਥੋੜੀ ਆਪਾਂ ਫਿਲਮ ਰੋਜ਼ ਵੇਖਿਆ ਕਰਨੀ ਆ, ਜਿਹੜੀ ਅੱਜ ਲੱਗੀ ਸੀ, ਠੀਕ ਹੈ ਨਾ?
ਸਾਰਾ ਮਜ਼ਾ ਖਰਾਬ।
ਹਾਂ। ਇਹ ਤੇ ਟ੍ਰੇਲਰ ਸੀ, ਹੁਣ ਪੂਰੀ ਫਿਲਮ ਚੱਲਿਆ ਕਰੂ ਹੌਲੀ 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 ਹੌਲੀ, ਠੀਕ ਹੈ ਨਾ? ਤੂੰ ਅਰਮਾਨ ਨਾਲ, ਤੂੰ ਚਿੜਚਿੜ ਨਹੀਂ ਕਰਨੀ, ਬਸ ਆਪਣੀ ਚੁੱਪ ਕਰਕੇ ਰਹਿਣਾ ਅਰਮਾਨ ਨਾਲ, ਬਾਕੀ ਮੈਂ ਸਾਂਭ ਲੂੰਗਾ। ਤੈਨੂੰ ਮੈਂ ਉਦੋਂ ਕਿਹਾ ਸੀ ਆਪਣੀ ਐਕਟਿੰਗ ਚਾਲੂ ਰੱਖੀਂ, ਉਹ ਰੱਖਣੀ ਆ ਤੇ ਆਪਣੀ ਪੈਰਾਂ ਤੇ ਪਾਣੀ ਨਹੀਂ ਪੈਣ ਦੇਣਾ, ਜੋ ਮਰਜ਼ੀ ਕਰ, ਨਜ਼ਾਰੇ ਲੈ, ਹੌਲੀ ਹੌਲੀ ਆਪਾਂ ਤੇ ਪੈਰ ਜਮਾ ਲੈਣੇ ਆ। ਭਾਵੇਂ ਉਹਨਾਂ ਨੂੰ ਕਢਾ ਦਈਏ, ਆਪਾਂ ਇੱਥੇ ਵਸਣਾ ਵਾ। ਮੇਨ ਗੱਲ ਮੇਰੀ ਚੇਤੇ ਰੱਖੀਂ, ਦੰਦਾਂ ਤੋਂ ਦੰਦ ਨਹੀਂ ਚੁੱਕਣਾ, ਠੀਕ ਹੈ ਨਾ?
ਸਹੀ ਗੱਲ ਹੈ, ਆਪਾਂ ਤਾਂ ਹੁਣ ਇੱਥੇ ਪੱਕੇ ਹੀ ਪੈਰ ਜਮਾਣੇ ਆ।
ਵੇਖਦੀ ਆਂ
ਕਿਵੇਂ ਕੱਢਦੀ ਆ ਮੈਨੂੰ, ਵੇਖਦੀ ਆ।
ਚੱਲ ਕੋਈ ਨਹੀਂ, ਹੁਣ ਅਗਲੇ ਟ੍ਰੇਲਰ ਦਾ ਇੰਤਜ਼ਾਰ ਆਪਣਾ, ਠੀਕ ਹੈ ਨਾ?
ਹਾਂ, ਮੈਨੂੰ ਤਾਂ ਬੇਚੈਨੀ ਅਗਲੀ ਲੜਾਈ ਕਦੋਂ ਹੋਏਗੀ?
ਹੁਣ ਕੀ ਬਣਦਾ ਗਾਈ ਉਹਨਾਂ ਦਾ, ਕਲੇਸ਼ ਤੇ ਅੱਜ ਰਾਤ ਨੂੰ ਹੋਊਗੀ ਉਹਨਾਂ ਵਿੱਚ, ਵੇਖੀਂ। ਆਪਾਂ ਇੱਥੋਂ
ਕਿਤੇ ਰਾਤੀ ਨਾ ਵੀ ਵਾਹਵਾ ਚੀਕਾਂ ਮਾਰਨ ਲੱਗ ਪੈਣ, ਕਲੇਸ਼ ਤੇ ਸਾਨੂੰ ਵੀ
ਕੰਨ ਲਾ ਕੇ ਸੁਣਾਂਗੇ, ਨਾਲੇ ਨਜ਼ਾਰੇ ਲਵਾਂਗੇ। ਵੇਖੀਂ, ਕੋਈ ਪਤਾ ਨਹੀਂ ਰਾਤ ਹੀ ਕੁੱਟਦੇ ਨੇ। ਆਹੋ। ਮੈਂ ਤੇ ਕਹਿਣਾ ਰੁੱਸ ਰੁੱਸ ਕੇ ਜਾਵੇ ਆਪਣੇ ਪੇਕੇ, ਤੇ ਤੂੰ ਟੌਰ ਨਾ ਰਵੇਂ, ਰਸੋਈ ਦੀ ਰਾਣੀ ਤੂੰ ਬਣੀ।
ਪੇਕੇ ਕਿੰਨਾ ਕੁ ਇਹਨੂੰ ਸਾਂਭ ਲੈਣਗੇ।
ਅੱਛਾ, ਨਾਲੇ ਸਾਰੇ ਤੇਰੇ ਪੇਕੇ ਵਰਗੇ ਥੋੜੀ ਐ, ਸਾਂਭ ਲੈਣਗੇ।
ਮਾਂ ਨਾਲ ਰਹਿਣ ਦੇ, ਨਜ਼ਾਰੇ ਲੈ, ਚੁੱਪ ਕਰ ਜਾ ਬਸ। ਗਾਂਹ ਗਾਂਹ ਵੇਖੀਂ ਹੁੰਦਾ ਕੀ ਆ। ਆ Shammi ਸ਼ੁੰਮੀ ਨੂੰ ਇਹ ਕੋਈ ਸਮਝਦਾ ਨਹੀਂ ਐ ਤੇ ਰਾਣੇ ਭਾਈ ਕਰਕੇ ਮਾੜੀ ਮੋਟੀ ਇੱਜ਼ਤ ਕਰੀਦੀ ਆ।
ਹਾਂ, ਆਪਾਂ ਨੂੰ ਕੀ ਸਮਝ
ਲੱਗ ਕੇ ਖੁਸ਼ ਨਹੀਂ ਐ, ਇਹ ਤੇ ਸਾਨੂੰ ਵੇਖ ਕੇ ਨਹੀਂ ਜਰਦੀ।
ਕੋਈ ਵਹੁਟੀ ਨਹੀਂ ਜਰਦੀ, ਜਿਹਦੇ ਘਰ ਵਾਲੇ ਦੇ ਪੈਸੇ ਆਪਾਂ ਇੰਜ ਉਜਾੜਦੇ ਹੋਈਏ, ਇੰਜ ਜੋ ਕਰਤੂਤਾਂ ਕੀਤੀਆਂ, ਕੋਈ ਜਨਾਨੀ ਨਹੀਂ ਜਰਦੀ। ਮੈਂ ਵੀ ਨਾ ਜਰਾਂ।
ਕਿਉਂ?
ਜੇ ਤੇਰੀ ਭੈਣ ਇੰਜ ਕਰੇ।
ਤੈਨੂੰ ਆਪਣਾ ਪਾਲਾ ਕਿਉਂ ਸੁੱਝਣ ਡਿਆ ਪਿਆ? ਮੈਂ ਇਦਾਂ ਦੀ ਨਹੀਂ, ਤੈਨੂੰ ਪਤਾ ਹੀ ਆ।
ਫਿਰ ਵੀ ਕੋਈ ਜਨਾਨੀ ਨਹੀਂ ਜਰਦੀ। ਤੇਰੀ ਭੈਣ ਇੰਜ ਕਰੇ, ਮੈਂ ਤਾਂ ਉਹਨੂੰ ਧੱਕੇ ਮਾਰ ਕੇ ਕੱਢ ਦਵਾਂ।
ਤੂੰ ਚੁੱਪ ਕਰ, ਮੈਂ ਇਦਾਂ ਇਹਨਾਂ ਦੇ ਗਿੱਟਿਆਂ ਨੂੰ ਚੰਬੜਨਾ ਵਾ, ਜਿਵੇਂ ਘੁਣ ਲੱਕੜ ਨੂੰ ਲੱਗਦਾ ਵਾ, ਲੱਗਦਾ ਵੇਖਿਆ ਨਾ, ਉਹ ਹੌਲੀ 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 ਖੋਖਲਾ ਕਰੀ ਜਾਂਦਾ, ਕਰੀ ਜਾਂਦਾ, ਲੱਕੜ ਦੇ ਪੱਲੇ ਕੁਛ ਨਹੀਂ ਰਹਿੰਦਾ, ਇਹਨਾਂ ਦੇ ਪੱਲੇ ਕੁਛ ਨਹੀਂ ਰਹਿਣਾ, ਆਪਣੇ ਪੱਲੇ ਸਭ ਕੁਛ ਆ ਜਾਣਾ।
ਖੋਖਲਾ ਹੀ ਕਰ ਦੇਣਾ।
ਠੀਕ ਹੈ ਨਾ? ਪਈ ਦਿਮਾਗ 'ਚ?
ਹਾਂ।
ਹਾਂ, ਇਦਾਂ ਰੱਖਣਾ ਵਾ ਬਸ, ਜਿੱਦਾਂ ਮੈਂ ਕਹੂੰਗਾ ਨਾ, ਉਦਾਂ ਕਰਨਾ, ਠੀਕ ਹੈ ਨਾ? ਹੁਣ ਗਾਂਹ ਦੀ ਤਿਆਰੀ ਕਰਨੀ ਹੈ, ਜੇ ਕੋਈ ਵੀ ਗੱਲ ਕਰਨੀ, ਆਪਾਂ ਪਹਿਲੇ ਇੱਥੇ ਬਹਿ ਕੇ ਕਰਨੀ, ਠੀਕ ਹੈ ਗੱਲ? ਜਿੱਦਾਂ ਉਧਰ ਅੱਜ ਰੋਂਦੀ ਆਈ ਹਾਂ, ਠੀਕ ਹੈ ਨਾ?
ਸੱਚੀ ਨਜ਼ਾਰਾ ਹੀ ਵੇਖਣ ਵਾਲਾ।
ਬਾਕੀ ਰੋਣ ਵਾਲੀ ਤੇਰਾ ਤਰੀਕਾ ਸਹੀ ਸੀ।
ਹਨਾ?
ਮੈਂ ਕਿਹਾ ਆਪਣੇ ਚਾਲੂ ਰੱਖੀ ਕੰਮ।
ਰੋਣ ਵਾਲਾ ਤਰੀਕਾ ਕਿ ਕੋਈ ਵੀ ਜਨਾਨੀ ਮਨਾ ਲਵੇ ਘਰ ਵਾਲੇ ਨੂੰ ਵੀ, ਆਪਣੇ ਪੇਕਿਆਂ ਨੂੰ ਰੋ ਕੇ ਦੋ ਅੱਥਰੂ ਕੱਢੋ, ਹੋਰ ਕੀ ਚਾਹੀਦਾ?
ਚੱਲ ਬਸ ਕਰ ਹੁਣ, ਸੁਣ ਸੁਣ ਨਾ ਲੈਣ ਚ, ਚੁੱਪ ਕਰ ਜਾ।
ਮੇਰੀ ਗੱਲ ਸੁਣ, ਜਾ ਉੱਠ, ਚਾਹ ਬਣਾ ਕੇ ਲਿਆ। ਹੈਲੋ, ਤੈਨੂੰ ਕਹਿਣ ਡਿਆ ਵਾਂ, ਇਹੋ ਗੱਲਾਂ ਤੇਰੀਆਂ ਜਿਹੜੀਆਂ ਸੁਣਦੀ ਨਹੀਂ ਤੂੰ ਮੇਰੀਆਂ।
ਉਹ ਭੈਣ ਬੈਠੀ ਆ ਨਾ, ਉਹਨੂੰ ਕਹੋ ਤੁਹਾਡੇ ਵਾਸਤੇ ਚਾਹ ਬਣਾ ਲਿਆਵੇ। ਮੈਂ ਕੀ ਲੱਗਦੀ ਆ ਤੁਹਾਡੀ? ਲੱਗਦੀ ਕੁਝ? ਮੈਂ ਕੋਈ ਚਾਹ ਪਾਣੀ ਨਹੀਂ ਦੇਣਾ ਅੱਜ ਤੋਂ ਬਾਅਦ।
ਚਾਹ ਪਾਣੀ ਨਹੀਂ ਦੇਣਾ? ਮੇਰੀ ਗੱਲ ਸੁਣ, ਤੂੰ ਉਹਨੂੰ ਬਾਰ-ਬਾਰ ਇਹ ਗੱਲਾਂ ਕਹਿਨੀ, ਘਰੋਂ ਨਿਕਲ ਜਾ, ਘਰੋਂ ਨਿਕਲ ਜਾ, ਤਾਂ ਹੀ ਤੈਨੂੰ ਕਹਿਣ ਡਿਆ ਵਾਂ। ਨਾਲੇ ਮੈਨੂੰ ਕੀ ਪਤਾ ਕੌਣ ਸੱਚਾ ਕੌਣ ਝੂਠਾ।
ਇਹੋ ਤੇ ਗੱਲ ਆ, ਉਹਨਾਂ ਦੇ ਘਰ 'ਚ ਐਂਟਰ ਹੋਣ ਤੋਂ ਪਹਿਲੇ ਆਪਣੀ ਜਨਾਨੀ ਤੇ ਯਕੀਨ ਸੀ। ਅੱਜ ਉਹ ਉਸ ਘਰ 'ਚ ਆ ਗਏ ਆ ਨਾ, ਉਹ ਸਾਨੂੰ ਪਾੜ-ਪਾੜ ਕੇ ਮਾਰਨ ਡਏ ਆ। ਉਹ ਕਿਹੜੀ ਨੀਤੀ ਅਪਣਾਉਣ ਡਏ ਆ? ਪਾੜੋ ਤੇ ਰਾਜ ਕਰੋ, ਠੀਕ ਆ? ਤੇ ਤੁਹਾਨੂੰ ਕੋਈ ਸਮਝ ਨਹੀਂ ਆਉਂਦੀ ਇਸ ਚੀਜ਼ ਦੀ। ਇਸ ਤੋਂ ਪਹਿਲੇ ਤੁਹਾਨੂੰ ਮੇਰੇ ਤੇ ਵਿਸ਼ਵਾਸ ਸੀ, ਠੀਕ ਆ? ਹੁਣ ਐਸਾ ਕੀ ਹੋ ਗਿਆ? ਰਣਜੀਤ, ਮੇਰੀ ਸੁਣ ਲਓ ਪਹਿਲੇ। ਮੈਂ ਇੰਨੀਆਂ ਗਲਤੀਆਂ ਕੀਤੀਆਂ, ਇੰਨੀਆਂ ਗਲਤੀਆਂ ਕੀਤੀਆਂ। ਮੇਰੇ ਕੋਲ ਵੀ ਬੜੀ ਤਗੜੀ ਗਲਤੀ ਹੋਈ ਜਦੋਂ ਮੈਂ ਇਹਦੇ ਵੱਲ ਕਿੱਟੀ ਫਸਾ ਬੈਠੀ ਆਂ, ਇੰਨੇ ਪੈਸੇ ਫਸਾ ਬੈਠੀ ਆਂ। ਉਦੋਂ ਰਣਜੀਤ, ਤੁਹਾਨੂੰ ਸਭ ਤੋਂ ਵੱਧ ਮੇਰੇ ਤੇ ਗੁੱਸਾ ਚੜ੍ਹਨਾ ਚਾਹੀਦਾ ਸੀ, ਪਰ ਤੁਸੀਂ ਉਦੋਂ ਵੀ ਮੈਨੂੰ ਕੁਝ ਨਹੀਂ ਕਿਹਾ। ਤੁਸੀਂ ਉਦੋਂ ਵੀ ਰੱਬ ਜਿੰਨਾ ਵਿਸ਼ਵਾਸ ਰੱਖਿਆ ਮੇਰੇ ਤੇ, ਮੇਰੇ ਨਾਲ ਸਾਥ ਦਿੱਤਾ, ਅਸੀਂ ਆਪਣਾ ਘਰ ਬਚਾਇਆ। ਅੱਜ ਸਾਡਾ ਕੰਮ ਇੰਨਾ ਵਧੀਆ ਚੱਲਣ ਲੱਗ ਪਿਆ ਫੇਰ। ਤੇ ਅੱਜ ਐਸਾ ਕੀ ਹੋ ਗਿਆ ਜਿਹੜਾ ਤੁਸੀਂ ਮੇਰੇ ਤੇ ਵਿਸ਼ਵਾਸ ਹੀ ਨਹੀਂ ਕਰਨ ਡਏ? ਕੀ ਕਹਿਤਾ ਮੈਂ ਐਸਾ? ਕਿਹੜਾ ਵਿਸ਼ਵਾਸਘਾਤ ਕਰਤਾ ਤੁਹਾਡੇ ਨਾਲ ਮੈਂ? ਅੱਜ ਤੁਸੀਂ ਆਪਣੀ ਭੈਣ ਦੀਆਂ ਗੱਲਾਂ ਤੇ ਯਕੀਨ ਕਰਨ ਲੱਗ ਪਏ ਜੇ। ਬੋਲੋ।
ਮੈਂ ਯਕੀਨ ਨਹੀਂ ਕੋਈ ਕੀਤਾ ਉਹਦੀਆਂ ਗੱਲਾਂ ਤੇ। ਤੂੰ ਮੇਰੀ ਗੱਲ ਥੋੜੀ ਸੁਣਦੀ ਤਾਂ ਹੈ ਨਹੀਂ ਆ। ਮੈਂ ਤੈਨੂੰ ਸਿੱਧੀ ਜਿਹੀ ਗੱਲ ਇਹ ਕਹਿਣ ਡਿਆ ਵਾਂ, ਜੇ ਕੋਈ ਕੁਛ ਦਿਨਾਂ ਲਈ ਇੱਥੇ ਰਹਿਣ ਡਏ ਆ ਨਾ, ਨਾ ਕਰ ਉਹਨੂੰ ਇਨਕੁਆਇਰੀਆਂ। ਜੋ ਉਹਨਾਂ ਦਾ ਕਰਨਾ ਕਰਨ ਦੇ ਉਹਨਾਂ ਨੂੰ, ਕਿਉਂ ਉਹਨਾਂ ਨੂੰ ਤੰਗ ਕਰਨਾ ਤੂੰ?
ਇੱਕ ਮਿੰਟ ਰਣਜੀਤ, ਮੈਂ ਵੀ ਚਾਹੁੰਦੀ ਆ ਕਿ ਉਹ ਇੱਥੇ ਰਹਿਣ, ਮੈਂ ਆਪ ਹੀ ਰੱਖਿਆ ਵਾ।
ਜੇ ਮੈਂ ਨਾ ਨਾ ਸਹਿਮਤ ਹੁੰਦੀ, ਤੁਸੀਂ ਉਹਨਾਂ ਨੂੰ ਇਸ ਘਰ 'ਚ ਨਹੀਂ ਰੱਖਣਾ। ਮੈਨੂੰ ਪਤਾ ਤੁਸੀਂ ਮੈਨੂੰ ਪੁੱਛ ਕੇ ਰੱਖਿਆ ਵਾ, ਮੈਂ ਪੂਰਾ ਸਾਥ ਦੇਣ ਡਈ ਆ।
ਉਹੀ ਤੇ ਮੈਂ ਕਹਿਣ ਦਿਆਂ, ਤੈਨੂੰ ਪੁੱਛ ਕੇ ਰੱਖਿਆ ਮੈਂ।
ਪਰ ਉਹ ਸਹੀ ਨਹੀਂ ਕਰਨ ਡੇ, ਉਹ ਸਾਨੂੰ ਦੋਵਾਂ ਜੀਆਂ ਨੂੰ ਪਾੜਨ ਡੇ ਨੇ। ਹਰ ਕੰਮ ਜਿਹੜਾ ਮੈਂ ਕਹਿਣ ਡਈ ਆ ਨਾ, ਉਹ ਗਲਤ ਕਰਨ ਡਈ ਆ ਗੁਰਪ੍ਰੀਤ, ਸੱਚੀ ਕਰਨ ਡਈ ਆ। ਇਹਦੇ 'ਚ ਕੋਈ ਧੋਖਾ ਨਹੀਂ ਹੈਗਾ, ਮੈਂ ਝੂਠ ਨਹੀਂ ਬੋਲਣ ਡਈ।
ਚੱਲ ਮੈਨੂੰ ਸਾਬਤ ਕਰ ਕਿੱਦਾਂ ਗਲਤ ਕਰਨ ਦੇ, ਫਿਰ ਮੈਂ ਤੇਰੀ ਵੀ ਮੰਨ ਲਵਾਂ। ਦੱਸ ਨਾ ਮੈਨੂੰ ਕਿੱਦਾਂ ਸਹੀ ਕਰਨ ਦੇ, ਕਿ ਤੂੰ ਸਹੀ ਹੈ ਕਿ ਉਹ ਸਹੀ ਆ? ਮੈਨੂੰ ਤਾਂ ਇੰਨਾ ਨਹੀਂ ਪਤਾ ਲੱਗਣ ਦਿਆ, ਮੈਂ ਕੀ ਕਰਾਂ ਹੁਣ ਦੱਸ। ਹੁਣ ਮੇਰੇ ਕੋਲ ਰੋਂਦੀ ਆਉਂਦੀ, ਮੇਰੇ ਤੋਂ ਨਹੀਂ ਵੇਖੀ ਜਾਂਦੀ ਬਾਰ-ਬਾਰ।
ਚਲੋ ਠੀਕ ਹੈ ਫਿਰ, ਹੁਣ ਵੇਖੀ ਜਾਇਓ ਕਿ ਮੈਂ ਕਰਦੀ ਕੀ ਹਾਂ। ਤੁਹਾਨੂੰ ਮੈਂ ਸਾਬਿਤ ਕਰਕੇ ਦੱਸੂੰਗੀ ਕਿ ਇਹ ਗਲਤ ਆ ਤੇ ਇਹ ਦੋਵੇਂ ਜੀ ਬਸ ਗਲਤ ਆ। ਇੰਨਾ ਮੈਂ ਤੁਹਾਨੂੰ ਅੱਜ ਕਹਿ
ਤੇਰਾ ਪਹਿਲਾਂ ਵੀ ਸਾਥ ਦਿੱਤਾ ਨਾ ਮੈਂ, ਤੂੰ ਸਾਬਤ ਕਰ, ਤੇਰਾ ਫਿਰ ਸਾਥ ਦਊਂਗਾ ਮੈਂ, ਪਰ ਮੈਨੂੰ ਸਾਬਤ ਤਾਂ ਕਰ, ਪਤਾ ਤਾਂ ਲੱਗੇ ਮੈਨੂੰ।
ਬਣਾ ਦੇਣੀ ਆ ਚਾਹ, ਰੁਕ ਜਾਓ 2 ਮਿੰਟ। ਮੈਂ ਹੁਣ ਤੁਹਾਨੂੰ ਸਾਬਿਤ ਕਰਕੇ ਦੱਸੂੰਗੀ, ਬਹਿ ਜਾਓ।
ਸਾਬਤ ਕਰਕੇ ਦੱਸੇਂਗੀ ਤੂੰ? ਲਹੂ ਪੀਤਾ ਤੂੰ ਉਹਨਾਂ ਦਾ।
ਗੁਰਪ੍ਰੀਤ।
ਕੀ ਹੋ ਗਿਆ ਹੁਣ?
ਯਾਰ, ਇੱਕ ਪੰਗਾ ਪੈ ਗਿਆ ਈ।
ਹੁਣ ਕਿਹੜਾ ਨਵਾਂ ਸਿਆਪਾ ਪੈ ਗਿਆ?
ਸਿਆਪਾ ਤੈਨੂੰ ਪਤਾ ਹੁਣ ਆਪਣੇ ਭਾਗ ਦੇ ਸਿਆਪੇ ਲਿਖੇ ਕਰਮਾਂ 'ਚ ਪੈਣੇ ਹੀ ਆ। ਕਿਸੇ ਕੋਲੋਂ ਮੈਂ 10,000 ਰੁਪਇਆ ਲਿਆ ਵਾ, ਉਹਨੂੰ ਇੱਥੋਂ ਦਾ ਪਤਾ ਆਪਣੇ ਘਰ ਦਾ।
ਉਹ ਕਿਹਨੂੰ ਦੱਸਦਾ ਹੈ ਘਰ ਦਾ ਐਡਰੈਸ?
ਉਹ ਮੇਰੀ ਗੱਲ ਸੁਣ, ਮੇਰੇ ਯਾਰ ਦੋਸਤ ਕੋਈ ਹੈਗਾ ਵਾ, ਉਹਨੇ ਦੱਸ ਦਿੱਤਾ ਕਿਤੇ ਉਹਨੂੰ।
ਹਾਏ, ਮੈਂ ਮਰ ਜਾਵਾਂ, ਮੇਰੀ ਕਿਸਮਤ ਫਟ ਗਈ। ਹੁਣ ਨਵਾਂ ਸਿਆਪਾ, ਅੱਗੇ ਲੱਕੀ ਬੋਲ ਕੇ ਆਇਆ, ਹੁਣ ਉਹਨੇ ਇੱਕ ਬੰਦੇ ਨੂੰ ਹੋਰ ਐਡਰੈਸ ਦੱਸਤਾ ਤੂੰ ਘਰ।
ਉਹ ਮੇਰੀ ਗੱਲ ਤੇ ਸੁਣ ਲਾ, ਤੂੰ ਭਾਸ਼ਣ ਦੇਣ ਡੈ ਪਈ ਆਂ, ਅੱਗੇ ਮੇਰਾ ਪਾਰਾ ਹਾਈ ਹੋਇਆ ਵਾ। ਮੇਰੀ ਗੱਲ ਸੁਣ, ਉਹਨੇ ਕਿਤੇ ਵੇਰਵੇ ਨਾਲ ਪੁੱਛਿਆ ਵੀ ਉਹ ਕਿੱਥੇ ਰਹਿੰਦਾ, ਉਹਨੇ ਕਹਿਣਾ ਫਲਾਣੇ ਫਲਾਣੇ, ਕਹਿੰਦਾ ਮਿਲਣਾ ਮੈਂ। ਤੇ ਮੈਨੂੰ ਉਹਨੇ ਕੱਲ੍ਹ ਫੋਨ ਕੀਤਾ, ਕਹਿੰਦਾ ਯਾਰ ਮੈਂ ਆ ਕੇ ਨਾ ਰੌਲਾ ਪਾਉਣਾ ਈ ਤੁਹਾਡੇ, ਤੇਰੇ ਸਹੁਰਿਆਂ ਘਰ, ਤੇ ਮੈਂ ਕਹਿੰਦਾ ਵੀ ਤੂੰ ਕੋਈ ਜੁਗਾੜ ਲਾ, ਤੇਰਾ ਦਿਮਾਗ ਬਥੇਰਾ ਚੱਲਦਾ।
ਆਹੋ, ਜੁਗਾੜ ਲਾਉਣ ਵਾਸਤੇ ਮੈਂ ਹੀ ਹੋ ਰਹਿ ਗਈ। ਸਿਆਪੇ ਖਾਨੇ ਤੂੰ ਕਰੇ, ਕਰਜ਼ੇ ਤੂੰ ਚੁੱਕੇ, ਦੋਸਤਾਂ
ਸਿਆਪੇ ਮੈਂ ਇਕੱਲੇ ਕਰਦਾ, ਤੂੰ ਨੀ ਖਾਂਦੀ ਸਿਆਪੇ?
ਕਿਹੜਾ ਨਵਾਂ ਜੰਮ ਪਿਆ ਹੁਣ ਨਵਾਂ ਦੋਸਤ? ਕਿਹੜਾ ਜੰਮਿਆ ਨਵਾਂ?
ਜੰਮਿਆ ਤੇ ਬੜੇ ਚਿਰ ਦਾ ਵਾ, ਉਹਦੇ ਕੋਲ ਮੈਂ ਪੈਸੇ ਲਏ ਆ, ਜਿਹੜੇ ਮੈਂ ਗੱਲ ਕਰਨ ਡਿਆ, ਮੇਰੀ ਗੱਲ ਤੇ ਸੁਣ ਲੈ ਪਹਿਲਾਂ ਪ੍ਰੇਮ ਨਾਲ। ਤੇ ਪਹਿਲੋਂ ਆਹ ਕੰਮ ਕੋਈ ਜੁਗਾੜ ਲਾ, ਆਪਾਂ ਉਹਦਾ 10,000 ਰੁਪਇਆ ਦਈਏ। ਤੇ ਦੂਜੀ ਗੱਲ ਇਹ ਕਿ ਰਾਣਾ ਉਹ ਇੱਥੇ ਆ ਕੇ ਉਹਨੇ ਰੌਲਾ ਪਾਇਆ ਨਾ, ਉਹ ਮੈਨੂੰ ਕਹਿੰਦਾ ਰੌਲਾ ਪਾਉਣਾ ਮੈਂ ਉੱਥੇ ਆ ਕੇ। ਜੇ ਉਹਨੇ ਆ ਕੇ ਇੱਥੇ ਰੌਲਾ ਪਾਇਆ ਤੇ ਆਪਣੀ ਫੇਰ ਮਿੱਟੀ ਪਲੀਤ ਹੋ ਜਾਣੀ ਓ। ਰਾਣਾ ਭਾਜੀ ਅੱਗੇ ਆਪਣੇ ਮਾੜਾ ਮੋਟਾ ਹੱਥਾਂ ਵਿੱਚ ਆ ਨਾ, ਤੇ ਉਹਦਾ ਵੀ ਵਿਸ਼ਵਾਸ ਉੱਠ ਜਾਣਾ ਈ। ਜੇ ਉਹ ਪਤਾ ਲੱਗ ਗਿਆ ਨਾ, ਜਾਣ ਗਿਆ ਰਾਣਾ ਭਾਜੀ, ਤੇ ਉਹ ਫਿਰ
ਤੇ ਹੋਰ ਕੀ, ਅਗਲਾ ਬੂਹੇ ਤੇ ਪੈਸੇ ਮੰਗਣ ਆਏਗਾ, ਬੂਹਾ ਖੜਕਾਏਗਾ, ਬਾਹਰ ਰੌਲਾ ਪਾਏਗਾ, ਤੇ ਭਰਾ ਨੇ ਤੇ ਸਾਨੂੰ ਬੋਲਣਾ ਹੀ ਬੋਲਣਾ ਹੈ। ਮਸਾਂ ਕਿਤੇ ਵੱਸ ਚ ਹੋਇਆ ਮੇਰਾ ਵੀਰਾ।
ਉਹੀ ਤੇ ਮੈਂ ਗੱਲ ਕਰਨ ਡਿਆ ਜੇ ਸਾਡੀਆਂ ਕਰਤੂਤਾਂ ਜਾਣ ਗਿਆ ਨਾ ਭਾਜੀ ਰਾਣਾ, ਤੇ ਮੈਂ ਹੋ ਜਾਣਾ ਕਾਣਾ ਇੱਥੇ।
ਸਿਆਪਾ ਫੇਰ ਉਹੀ ਕੰਮ ਸ਼ੁਰੂ। ਤੇ ਤੂੰ ਅੱਗੇ ਹੀ ਕਾਣਾ ਹੈ, ਸਾਰੀ ਦੁਨੀਆ ਦੀ ਨਜ਼ਰਾਂ 'ਚ ਵੀ ਕਾਣਾ ਹੀ ਹੈ।
ਤੇ ਤੂੰ ਕਿਹੜੀ ਸਹੀ ਆ, ਸਜਾਕੀ ਆ, ਤੂੰ ਵੀ ਅੱਧੀ ਕਾਣੀ ਆ। ਆਹੋ।
ਕਾਣੀ ਨਾ ਕਹੀਂ।
ਆਹੋ।
ਮੈਂ ਹੁਣ ਕਿਹੜਾ ਜੁਗਾੜ
ਅੱਧੀ ਦਾ ਤੇ ਤੈਨੂੰ ਪੂਰਾ ਹੀ ਆ, ਮੈਨੂੰ ਪਤਾ ਵਾ। ਮੇਰੀ ਗੱਲ ਸੁਣ, ਭਾਬੀ ਦੇ ਕਮਰੇ 'ਚ ਜਾ ਤੇ ਕੁਛ ਨਾ ਕੁਛ ਚੀਜ਼ ਲਿਆ।
ਮੈਂ ਹੁਣ ਪੈਸੇ ਵੀ ਨਹੀਂ ਰੱਖਦੀ ਕਿਤੇ ਸਾਹਮਣੇ ਜਿਹੜੇ ਮੈਂ ਚੁੱਕ ਲਿਆਵਾਂ, ਲੁਕਾ ਲੁਕਾ ਕੇ ਲੋਕ ਮਾਰ ਕੇ ਰੱਖਦੀ ਹੂੰ।
ਓਹੋ, ਪੈਸੇ ਤੈਨੂੰ ਕਿੰਨੇ ਕਿਹਾ? ਪੈਸੇ ਤੇ ਮੈਂ ਆਪਣੇ ਹੱਥਾਂ 'ਚ ਰੱਖਿਆ ਹੋਣਾ। ਬਾਕੀ ਉਹਦੇ ATM 'ਚ ਉਹੋ ਜਿਹੀ ਗੱਲਬਾਤ ਨਹੀਂ ਰਹੀ, ਮੈਂ ਉਦੋਂ ਰੱਖ ਆਇਆ।
ATM 'ਚ ਨਹੀਂ?
ਉਹ 'ਚ ਨਹੀਂ ਹੈਗੀ, ਮੈਂ ਉਦੋਂ ਰੱਖ ਆਇਆ ਤਾਂਹੀਓ ਕਰਕੇ। ਸਾਰਾ 10,000 ਰੁਪਇਆ ਹੈਗਾ ਭੁੱਖੇ ਨੰਗੇ ਦੇ ਬੁੱਝ।
ਜੋ ਵੀ ਕਢਵਾ ਲੇ ਤੇ ਉਹਨੂੰ ਪੂਰਾ ਸ਼ੱਕ ਪੈ ਜਾਣਾ ਸਿਆਪਾ ਆ।
ਮੈਂ ਉਦੋਂ
ਉਹ ਨਾ ਕਢਵਾਈਂ, ATM 'ਚ ਨਾ ਕਢਵਾਈਂ ਹਾਂ, ਫਿਰ ਤੇਰਾ ਦਿਮਾਗ ਫਿਰ ਗਿਆ, ATM ਨਾ ਚੁੱਕ ਲਈਂ, ਨਵਾਂ ਸਿਆਪਾ ਨਾ ਪਾ ਦੀਂ ਮੇਰੇ ਗਲ।
ਉਹ ਮੈਂ ਕਿਤੇ। ਰੱਖ ਆਇਆ ਉੱਥੇ ਹੀ। ਮੇਰੀ ਗੱਲ ਸੁਣ, ਕੋਈ ਚੀਜ਼ ਚੁੱਕ ਲੁਕਾਈ ਵੇਖ ਨਾ ਜਾ ਕੇ। ਕੀ ਪਤਾ ਕੋਠੇ ਕਾਠੇ ਤੇ ਗਈ ਹੋਵੇ।
ਹੁਣ ਚੀਜ਼ ਚੁੱਕਾਂ? ਹਾਏ ਹਾਏ, ਅੱਗੇ ਚੋਰਨੀ ਕਹੇਗੀ, ਫਿਰ ਮੈਨੂੰ ਚੋਰ ਚੋਰ ਕਹੇਗੀ, ਹੁਣ ਪਤਾ
ਹੋਰ ਇੱਕ ਵਾਰ ਕਹੀ, ਮੇਰੀ ਗੱਲ ਸੁਣ, ਮੇਰੀ ਗੱਲ ਤਾਂ ਸੁਣ ਲੈ ਪਹਿਲਾਂ। ਤੇ ਜਾ ਕੇ ਉਧਰ ਕੋਈ ਜੁਗਾੜ ਲਾ, ਜੇ ਕੋਈ ਚੀਜ਼ ਕੁਛ ਵੀ ਮਿਲਦਾ ਵਾ, ਕੋਈ ਹੀ ਚੀਜ਼ ਮਿਲਦੀ ਆ ਨਾ, ਤੂੰ ਉਡਾ ਕੇ ਲੈ ਆ ਬਸ ਆਪਣੇ।
ਗਹਿਣਾ।
ਗਹਿਣਾ, ਕੋਈ ਛਾਪ, ਕੜਾ, ਕੋਈ ਮੁੰਦਰੀ, ਕੋਈ ਵੀ ਦੀਂਹਦਾ ਵਾ, ਹਾਰ ਹੂਰ ਦੀਂਹਦਾ ਤੇ ਉਡਾ ਲਿਆਈਂ। ਉਹਨਾਂ ਦੇ ਅੱਗੇ ਕਲੇਸ਼ ਪਈ ਆ, ਉਹਨੇ ਕਹਿਣਾ ਤੂੰ ਗਾਂਹ ਪਿਛਾਂਹ ਕਰਦਾ ਵਾ, ਪੇਕੇ ਛੱਡ ਆਈ ਆ ਘਰੇ।
ਮੇਰੇ ਤੇ ਨਾ ਗੱਲ ਆਏ, ਡਰ ਤੇ ਲੱਗਦਾ ਮੈਂ ਛੋਟੀ ਮੋਟੀ ਗੱਲ ਨਹੀਂ ਹੁੰਦੀ।
ਉਹ ਗੱਲ ਨਹੀਂ ਆਉਂਦੀ। ਰਾਣੇ ਭਾਈ ਨੂੰ ਸਾਡੇ ਤੇ ਪੂਰਾ ਯਕੀਨ ਆ, ਅਜੇ ਕਨਫਰਮ ਨਹੀਂ ਹੋਇਆ ਇਹੀ ਝੂਠੇ ਆ ਜਾਂ ਉਹ ਝੂਠੇ ਆ।
ਕਿੰਨਾ ਵੱਡਾ ਪੁਲਿਸ ਬੁਲਾ ਲੈ, ਹੁਣ ਪੁਲਿਸ ਬੁਲਾ ਲਵੇ।
ਅਜੇ ਤੇ ਸਿਆਪਾ ਪਿਆ ਹੀ ਇਹਨਾਂ ਦਾ। ਉਹ ਪੁਲਿਸ ਤੈਨੂੰ ਸਿੱਧੀ ਤੈਨੂੰ ਫੜਨ ਲੱਗੀ ਆ? ਜਿਹੜਾ ਤੈਨੂੰ ਮੈਂ ਕੰਮ ਕਿਹਾ ਉਹ ਕੰਮ ਕਰ। ਆਹੋ।
ਬਹੁਤਾ ਰੋਅਬ ਨਾ ਮਾਰ, ਕਰ ਦਿੰਨੀ ਆ। ਸਿਆਪਾ ਮੈਨੂੰ ਕਰਨਾ ਪੈਣਾ, ਆਪਣੀ ਲੋੜ ਨੂੰ ਕਰਨਾ ਪੈਣਾ। ਤੇਰੇ ਕਰਕੇ ਨਹੀਂ ਮੈਂ ਕਰਨ ਲੱਗੀ ਕਿ ਬੂਹਾ ਨਾ ਖੜਕਾ।
ਚੱਲ ਮੇਰੀ ਗੱਲ ਸੁਣ, ਆਪਣੀ ਲੋੜ ਨੂੰ ਕਰ ਲੈ, ਜਾ ਕਰ ਲੈ।
ਹਾਂ।
ਉਹ ਕਰ ਲੈ ਜਾ।
ਤੇਰੇ ਪਿੱਛੇ ਤੇ ਮੈਂ ਕੋਈ ਗੱਲ ਨਾ ਮੰਨਾਂ, ਤੇਰੇ ਵਰਗੇ ਨਖੱਟੂ ਦੇ।
ਲੋਕੀ ਅੱਧੀ ਅੱਧੀ ਰਾਤ ਰਾਤ ਕੰਮ ਕਰਕੇ ਆਉਂਦੇ ਆ ਤੇ ਤੂੰ ਇੱਥੋਂ ਆ ਕਮਰੇ 'ਚ ਨਹੀਂ ਜਾ ਸਕਦੀ, ਮਾੜਾ ਜਿਹਾ ਕੰਮ ਨਹੀਂ ਕਰ ਸਕਦੀ ਮੇਰਾ। ਵੱਡੀ ਆਈ ਆ ਇਹ। ਆਹੋ, ਬਦਨਾਮ ਤੇ ਅੱਗੇ ਹੋਏ ਹੀ ਆ, ਹੁਣ ਰਹਿ ਕੀ ਗਿਆ ਵਾ ਵੀ ਲੋਕਾਂ ਨੇ ਸਾਨੂੰ ਚੋਰ ਤੇ ਕਹਿਣਾ ਹੀ ਆ। ਤੇ ਮਾੜੀ ਮੋਟਾ ਕਿਤੇ ਹੱਥ ਵੱਜਦਾ ਤੇ ਮਾਰ ਲਈਏ, ਜਿੰਨਾ ਹੁੰਜਾ ਵੱਜਦਾ ਮਾਰ ਲਈਏ। ਇਹ ਸਮਝਦੀ ਨਹੀਂ ਗੱਲ ਨੂੰ, ਆਪਣਾ ਲੈਕਚਰ ਦੇਣ ਡਹਿ ਪੈਂਦੀ ਆ, ਆਪਣਾ ਰੋਅਬ ਮਾਰਨ ਡਹਿ ਪੈਂਦੀ ਆ ਵੀ ਬਸ ਮੈਂ ਉਹ ਗੱਲ ਆ, ਰੱਸੀ ਸੜ ਜਾਂਦੀ, ਵਲ ਨਹੀਂ ਜਾਂਦਾ। ਇਹਦਾ ਰੋਅਬ ਓਨਾ ਹੀ ਰਹਿਣਾ, ਜਿੰਨੇ ਮਰਜ਼ੀ ਭੁੱਖੇ ਹੋ ਜਾਈਏ, ਜਿੰਨੇ ਮਰਜ਼ੀ ਰੱਜੇ ਹੋ ਜਾਈਏ, ਇਹਦੀ ਜ਼ਬਾਨ ਨਹੀਂ ਕਦੇ ਖਲੋਣੀ। ਇਹਦੀ ਜ਼ਬਾਨ ਨੇ ਤੇ ਮੈਨੂੰ ਆਹ ਸਾਰਾ ਇੱਥੋਂ ਤੱਕ ਲਿਆਂਦਾ ਵਾ। ਤੇ ਮੈਂ ਇਹਨੂੰ ਨਾ ਨਾ ਕਹਿ ਕੇ ਆਉਂਦਾ ਵੀ ਤੂੰ ਆਪਣੀ ਜ਼ਬਾਨ ਰੱਖੀਂ, ਤੇ ਭਾਜੀ ਹੁਣਾਂ ਸਾਨੂੰ ਫੇਰ ਧੱਕੇ ਮਾਰ ਕੇ ਕੱਢਣਾ ਸੀ। ਮਸਾਂ ਮਸਾਂ ਆਪਣੇ ਘਰ ਵਿੱਚ ਜੋ ਪੈਰ ਜਮਾਏ ਆ, ਇਹ ਹੋਰ ਲੈਕਚਰ ਦੇਣ ਡਹਿ ਪੈਂਦੀ ਹੈ। ਤੇ ਕੰਧਾਂ ਦੇ ਕੰਨ ਹੁੰਦੇ ਆ, ਕੀ ਪਤਾ ਕੋਈ ਇੱਥੇ ਬਾਹਰ ਖਲੋ ਕੇ ਸੁਣਦਾ ਹੀ ਹੋਵੇ।
ਮੇਰਾ ਤਾਂ ਬੜੇ ਦਿਨਾਂ ਤੋਂ ਦਿਲ ਕਰਨ ਡਿਆ ਸੀ ਆਉਣ ਨੂੰ, ਪਰ ਬਸ ਘਰੋਂ ਨਿਕਲਿਆ ਨਹੀਂ ਸੀ ਜਾਣ ਡਿਆ, ਮੈਂ ਕੀ ਕਰਾਂ?
ਕੰਮਾਂ ਕਾਰਾਂ 'ਚ ਭੈਣ ਜੀ ਰੁੱਝ ਜੀਦਾ, ਪਰ ਮੇਰਾ ਜੀ ਕਰਨ ਡਿਆ ਵੀ ਤੁਹਾਨੂੰ ਮਿਲਣ ਨੂੰ, ਵੀ ਤੁਸੀਂ ਆਉਂਦੇ ਤੇ ਨਾਲੇ ਸਗੋਂ ਵਿਮਲ ਨੂੰ ਲਿਆਉਂਦੇ ਤੇ ਮਿਲ ਗਿਲ ਜਾਂਦਾ। ਵੇ ਗਰਮੀ ਕਿੰਨੀ, ਘੜੀ ਘੜੀ ਤੇ ਨਾ ਮੇਰੇ ਕੋਲ ਆਇਆ ਜਾਂਦਾ, ਨਾ ਤੁਹਾਡੇ ਕੋਲ। ਟਾਈਮ ਹੀ ਇਸ ਤਰ੍ਹਾਂ ਦਾ ਹੋ ਗਿਆ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ?
ਬਸ ਠੀਕ ਆ। ਹਾਂ, ਲਿਆ ਪੁੱਤ, ਲਿਆ। ਪੁੱਤ, ਤੂੰ ਨਾ ਮੇਰੇ ਕੋਲ 2 ਮਿੰਟ ਬਹਿ ਜਾ, ਮੈਂ ਸਿਰਫ ਕੰਮ ਹੀ ਆਈ ਹਾਂ ਜ਼ਰੂਰੀ। ਤੈਨੂੰ ਪਤਾ ਨਾ, ਨਵੀਂ ਕੋਠੀ ਸ਼ੁਰੂ ਕੀਤੀ ਹੋਈ ਹੈ।
ਘੁੱਟ ਕੁ ਬਸ ਚਾਹ ਧਰਵਾਂ, ਹੁਣੇ ਆਈ, ਹੁਣੇ।
ਪੁੱਤ, ਚਾਹ ਤਾਂ ਮੈਂ ਪੀ ਲੂੰਗੀ।
ਨਹੀਂ, ਹੁਣੇ ਆਈ ਬਸ।
ਹਾਂ, ਚੱਲ ਕੋਈ ਗੱਲ ਨਹੀਂ, ਬਣਾ ਕੇ ਲਿਆਉਂਦੀ। ਤੇ ਕਿੱਡੀ ਦੂਰੋਂ ਆਏ ਜੇ, ਥੱਕ ਜਾਂਦਾ ਬੰਦਾ, ਪਾਣੀ ਧਾਣੀ ਪੀਓ, ਚਾਹ ਪਾਣੀ ਪੀਓ, ਕੋਈ ਗੱਲ ਨਹੀਂ, ਬਹੋ ਘੜੀ ਤੁਸੀਂ।
ਭੈਣ ਜੀ, ਮੈਨੂੰ ਇਹ ਦੱਸੋ, ਆ ਗੁਰਪ੍ਰੀਤ ਦਾ ਕੀ ਰੌਲਾ ਪੈਣ ਡਿਆ ਹੈਗਾ? ਉਹ ਕਦੇ ਤੁਹਾਡੇ ਘਰ ਰਹਿਣ ਲੱਗ ਪਈ ਹੈ?
ਤੇ ਤੁਸੀਂ ਪਹਿਲਾਂ ਮੈਨੂੰ ਇਹ ਦੱਸੋ ਵੀ ਵਿਮਲ ਨੂੰ ਕਿਉਂ ਨਹੀਂ ਤੁਸੀਂ ਲਿਆਏ?
ਭੈਣ ਜੀ, ਵਿਮਲ ਕੰਮ ਕਾਰ ਵਿੱਚ ਇੰਨਾ ਬਿਜ਼ੀ ਹੈਗੀ ਆ, ਉਹ ਤੁਹਾਨੂੰ ਪਤਾ ਨਵੀਂ ਬੁਟੀਕ ਆ, ਉਹਦੇ ਵਾਸਤੇ ਉਹ ਗਏ ਬੰਬਿਓਂ ਕੋਈ ਕੱਪੜਾ ਕੁਪੜਾ ਲੈਣ ਵਾਸਤੇ ਗਏ ਆ। ਉਹ ਕਹਿੰਦੇ ਆਪਾਂ ਹੁਣ ਆਪਣੀ ਦੁਕਾਨ ਤੇ ਕੱਪੜਾ ਲਿਆ ਕੇ ਵੀ ਰੱਖਣਾ ਹੈਗਾ। ਭੈਣ ਜੀ, ਉਹ ਮਾਲਕ ਦਾ ਸ਼ੁਕਰ ਆ ਕਿ ਇੰਨਾ ਵਧੀਆ ਸਾਡਾ ਕੰਮ ਚਲਾਤਾ। ਰਾਜੂ ਨੇ ਤਾਂ ਇੱਧਰ ਉੱਧਰ ਵਿਚਾਰਾ ਕੰਮ ਕਰਦਾ ਸੀ, ਹੁਣ ਰਾਜੂ ਵੀ ਉਹਦੇ ਨਾਲ ਹੀ ਉੱਥੇ ਮਤਲਬ ਜਾਂਦਾ, ਬਾਹਰੋਂ ਕੱਪੜਾ ਲੈ ਕੇ ਆਂਦਾ। ਉਹ ਵਿਮਲ ਕਹਿੰਦੀ ਮੈਂ ਜਾਣਾ ਨਹੀਂ, ਕਿਉਂਕਿ ਕੱਪੜੇ ਦੀ ਪਹਿਚਾਣ ਤਾਂ ਵਿਮਲ ਨੂੰ ਹੈਗੀ ਆ ਤੇ ਰਾਜੂ ਨੂੰ ਤੇ ਪਹਿਚਾਣ ਨਹੀਂ ਹੈਗੀ। ਉਹ ਫਿਰ ਐਸ ਕਰਕੇ ਦੋਵੇਂ ਜੀ ਚਲੇ ਗਏ, ਨਾਲ ਬੱਚੇ ਚਲੇ ਗਏ। ਤੇ ਮੈਂ ਚਾਹੁੰਦੀ ਸੀ ਤੁਹਾਨੂੰ ਮਿਲਾਂ, ਇੰਨਾ ਸ਼ੁਕਰ ਕਿ ਹਜੇ ਉਹਨਾਂ ਨੂੰ ਪੂਰੀ ਗੱਲ ਦਾ ਨਹੀਂ ਪਤਾ ਹੈਗਾ। ਪਰ ਭੈਣ ਜੀ, ਆ ਗੁਰਪ੍ਰੀਤ ਤੁਸੀਂ ਘਰ ਕਿਉਂ ਰੱਖਿਆ? ਤੁਹਾਡੀ ਧੀ ਆ, ਮੈਂ ਮਨਾ ਨਹੀਂ ਕਰਦੀ, ਪਰ ਜੋ ਹਾਲਾਤ ਬਾਹਰ ਚੱਲਣ ਡਏ ਨਾ ਉਹਨਾਂ ਦੇ, ਉਹ ਮੈਂ ਤੁਹਾਨੂੰ ਦੱਸ ਨਹੀਂ ਸਕਦੀ।
ਭੈਣ ਜੀ, ਫਿਰ ਕੀ ਕਰੀਏ, ਧੀ ਹੋਈ। ਵੇਖੋ, ਆਪਣੇ ਨੇ ਰਣਜੀਤ ਨੇ ਰਜਿਸਟਰੀ ਵੀ ਅਸੀਂ ਛਡਾ ਲਈ ਆ। ਉਹ ਵਹੁਟੀ ਆਪਣੇ ਪੇਕਿਆਂ ਤੋਂ ਵਿਚਾਰੀ ਪੈਸੇ ਲਿਆਈ, ਉਹਨਾਂ ਸਾਡੀ ਉਹਦੀ ਮਾਂ ਨੇ ਮਦਦ ਕੀਤੀ ਵੀ ਲਓ ਤੁਸੀਂ ਆਪਣਾ ਮਕਾਨ ਤੇ ਛਡਾਓ।
ਅੱਛਾ।
ਭੈਣ ਜੀ, ਰਜਿਸਟਰੀ ਛਡਾ ਲਈ ਆ।
ਰਜਿਸਟਰੀ ਛਡਾ ਲਈ ਆ? ਭੈਣ ਜੀ, ਬਹੁਤ ਬਹੁਤ ਵਧਾਈ ਹੋਵੇ। ਆਹ ਜਿਹੜੀ ਤੁਸੀਂ ਛੱਤ ਬਚਾ ਲਈ ਨਾ, ਇਹ ਸਾਰਿਆਂ ਨਾਲੋਂ ਵੱਡਾ ਕੰਮ ਕੀਤਾ ਜੇ ਭੈਣ ਜੀ।
ਪਰ ਭੈਣ ਜੀ, ਛੱਤ ਤੇ ਅਸੀਂ ਬਚਾ ਲਈ ਤੇ ਸਾਨੂੰ ਘੋਣਾ ਨੂੰ ਤੇ ਫੇਰ ਉਹ ਨਾਲ ਹੀ ਲੱਗ ਗਏ। ਉਹ ਫੇਰ ਆਣ ਕੇ ਇੱਥੇ ਰਹਿਣ ਡੈ ਪਏ। ਚਲੋ ਰਹਿਣ ਵਾਲੀ ਤੇ ਗੱਲ ਭੈਣ ਜੀ ਵੱਖਰੀ ਆ, ਆ ਜਿਹੜੇ ਹੋਰ ਨਵੇਂ ਨਵੇਂ ਕਾਰਨਾਮੇ ਕਰਦੇ ਆ, ਹੁਣ ਸਾਨੂੰ ਵੀ ਦਿਨੇ ਰਾਤ ਪਰੇਸ਼ਾਨੀ ਲੱਗੀ ਰਹਿੰਦੀ ਵੀ ਇਹ ਦੋਵੇਂ ਜੀ ਕਰਨ ਕੀ ਡੇ। ਆ ਗੁਰਪ੍ਰੀਤ ਨੇ ਤੇ ਸ਼ਰਮ ਹੀ ਲਾਹ ਲਈ ਆ ਨਾ। ਝੂਠ, ਇੰਨਾ ਝੂਠ, ਇੰਨਾ ਝੂਠ, ਝੂਠ ਮਾਰ ਮਾਰ ਕੇ ਮਾਰ, ਭੈਣ ਜੀ, ਝੂਠ ਦੇ ਪੈਰ ਨਹੀਂ ਹੁੰਦੇ। ਭੈਣ ਜੀ, ਜਿਹੜਾ ਝੂਠ ਸੱਚ ਆ, ਉਹ ਤੇ ਗੱਲ ਖੋਲ੍ਹੀ ਜਾਂਦੀ ਆ, ਪਰ ਇਹ ਕੁੜੀ ਨੇ ਤੇ ਕਿਤੇ ਲੋਈ ਲਾਹ ਲਈ। ਇਹਨੂੰ ਤਾਂ ਭੈਣ ਜੀ ਕਿਤੇ ਮੇਰੀ ਸ਼ਰਮ ਨਹੀਂ ਗੀ ਵੀ ਮੇਰੀ ਮਾਂ ਨੂੰ ਲੋਕੀ ਕੀ ਆਖਣਗੇ। ਨਵੇਂ ਨਵੇਂ ਕੰਮ ਕਰਦੀ ਭੈਣ ਜੀ, ਫੇਰ ਉਹੀ ਕੰਮ ਫੜ ਲਏ। ਮੇਰੀ ਤੇ ਨੂੰਹ ਪੁੱਤ ਦੇ ਵਿੱਚ ਵੀ ਲੜਾਈ ਪਾਉਣ ਡਈ ਆ, ਸਾਡੇ ਘਰ 'ਚ ਕਲੇਸ਼ ਪਾਉਣ ਡਈ। ਮੈਨੂੰ ਤੇ ਉਹ ਡਰ ਫੇਰ ਆਉਂਦਾ ਵਾ ਕਿ ਕਿਤੇ ਸਾਡੇ ਨਾਲ ਉਹ ਕੁਛ ਹੀ ਨਾ। ਮਸਾਂ ਹੀ ਮੇਰਾ ਪੁੱਤ ਮਾੜਾ ਚੰਗਾ ਕੰਮ ਲੈ ਕੇ ਤੁਰਿਆ। ਤੁਹਾਨੂੰ ਪਤਾ ਆਪਣਾ ਖਰਚਾ, ਹੁਣ ਇਹ ਦੋਵੇਂ ਜੀ ਆਣ ਕੇ ਰਹਿਣ ਡੇ, ਇਹਨਾਂ ਦਾ ਖਰਚਾ ਦੱਸੋ, ਕੱਲਾ ਜਣਾ ਉਹ ਕੀ ਕਰੇ? ਇਹ ਕੁੜੀ ਨੇ ਤੇ ਉਹ ਗੱਲ ਹੀ, ਮੇਰੇ ਕੋਲ ਪੈਸੇ ਲੈ ਗਈ ਤੇ ਫੇਰ ਉੱਥੇ ਕਿੱਟੀਆਂ ਖੇਡਣ, ਝੂਠ ਸੱਚ, ਝੂਠ ਸੱਚ, ਫਿਰ ਪੈਰਾਂ ਤੇ ਕਿਤੇ ਪਾਣੀ ਨਹੀਂ ਪੈਣ ਦਿੰਦੀ। ਆ ਵਹੁਟੀ ਨੂੰ ਤੇ ਕਿਤੇ ਕੂਣ ਹੀ ਨਹੀਂ ਦਿੰਦੀ। ਫੇਰ ਇਹਦੇ ਖਿਲਾਫ ਮੁੰਡੇ ਨੂੰ ਚੁੱਕਦੀ ਆ ਵੀ ਤੇਰੇ ਘਰ ਵਾਲੀ ਮੈਨੂੰ ਮੇਰੀ ਭਰਜਾਈ ਇਸ ਤਰ੍ਹਾਂ ਦੀ ਆ। ਗੁਰਪ੍ਰੀਤ ਦੇ ਤੇ ਲੱਛਣ ਹੀ ਬੜੇ ਮਾੜੇ ਹੈ। ਤੇ ਮੇਰੀ ਧੀ ਆ, ਪਰ ਮੈਨੂੰ ਇੰਨੀ ਸ਼ਰਮ ਆਉਂਦੀ ਆ ਨਾ ਇਹਦੇ ਕਾਰਨਾਮਿਆਂ ਤੋਂ ਵੀ ਇਹ ਕੀ ਕਰਨ ਡਈ ਆ।
ਭੈਣ ਜੀ, ਮੈਂ ਇਸੇ ਕਰਕੇ ਆਈ ਤੁਹਾਡੇ ਕੋਲ। ਕਹਿਣਾ ਤੇ ਨਹੀਂ ਮੈਂ ਚਾਹੁੰਦੀ, ਤੁਹਾਡੀ ਧੀ ਆ, ਮੈਂ ਗੱਲ ਕਵਾਂਗੀ, ਤੁਹਾਨੂੰ ਬੁਰਾ ਲੱਗੇਗਾ। ਭੈਣ ਜੀ ਵੇਖੋ, ਘਰ ਤੁਸੀਂ ਖਰਚਾ ਕਰਦੇ ਜੇ ਤੇ ਥੋੜ੍ਹੀ ਬਹੁਤੀ ਮੈਂ ਮਦਦ ਕਰ ਦਿਆ ਕਰਾਂਗੀ।
ਥੋੜ੍ਹੀ ਬਹੁਤੀ ਤੁਸੀਂ ਕਰ ਲਿਆ ਕਰੋ। ਤੇ ਐਸ ਤਰ੍ਹਾਂ ਕਰੋ ਕਿ ਗੁਰਪ੍ਰੀਤ ਨੂੰ ਮਕਾਨ ਬਾਹਰ ਲੈ ਦਿਓ। ਭੈਣ ਜੀ, ਬਾਹਰ ਆਪਣੇ ਰਿਸ਼ਤੇਦਾਰ ਭੈਣ ਭਰਾਵਾਂ ਵਿੱਚ ਬੜੀਆਂ ਗੱਲਾਂ ਹੋਣ ਡਈਆਂ ਜੇ। ਇਹਨਾਂ ਨੇ ਤੇ ਕਈ ਜਗ੍ਹਾ ਠੱਗੀਆਂ ਮਾਰੀਆਂ ਜੇ। ਇੱਥੋਂ ਤੱਕ ਮੈਨੂੰ ਪਤਾ ਲੱਗਾ ਏ ਕਿ ਸੋਨੂ ਐਡਾ ਕਮੀਨਾ ਹੈਗਾ, ਉਹਨੇ ਤੁਹਾਡੇ ਮਕਾਨ ਤੇ ਕਬਜ਼ਾ ਕਰ ਲੈਣਾ ਜੇ। ਤੇ ਭੈਣ ਜੀ, ਇਹ ਨਾ ਹੋਵੇ ਕਬਜ਼ਾ ਕਰਦਾ ਕਰਦਾ ਤੁਹਾਡੇ ਪੁੱਤ ਤੇ ਵੀ ਕਬਜ਼ਾ ਕਰ ਪਵੇ। ਇਹ ਨਾ ਹੋਵੇ ਤੁਹਾਡੇ ਘਰ ਵਿੱਚ ਐਸਾ ਖਲਾਰਾ ਪੈ ਜੇ ਕਿ ਸਾਂਭਿਆ ਨਾ ਜਾਵੇ। ਹਜੇ ਵੀ ਵੇਲਾ ਜੇ ਭੈਣ ਜੀ, ਬੁਰੇ ਬਣ ਜਾਓ, ਆਪਣਾ ਘਰ ਬਚਾ ਲਓ। ਇਹ ਤਾਂ ਜਿਹੜਾ ਸਾਡੀ ਕੁੜੀ 'ਚ ਗਲਤੀ ਆ, ਗੁਰਪ੍ਰੀਤ 'ਚ, ਜਿਹੜੀ ਇਹ ਆਪਣੇ ਘਰ ਵਾਲੇ ਦੀ ਮੰਨੀ ਜਾਂਦੀ ਆ। ਇੰਨੀ ਸਮਝਦਾਰ, ਇੰਨੀ ਸਿਆਣੀ ਆ, ਪਰ ਐਸ ਵੇਲੇ ਉਹ ਬੰਦੇ ਦੀ ਪਰਖ ਨਹੀਂ ਕਰ ਪਾ ਰਹੀ। ਉਹਨੂੰ ਪਤਾ ਹੀ ਨਹੀਂ ਲੱਗਣ ਡਿਆ ਕਿ ਜੋ ਕੁਝ ਸੋਨੂ ਕਰਨ ਡਿਆ ਗਲਤ ਕਰਨ ਡਿਆ। ਬਸ ਉਹ ਕਹਿਣ ਡਈ ਕਿ ਜੋ ਕੁਝ ਕਰਨ ਡਿਆ ਸੋਨੂ ਸਹੀ ਕਰਨ ਡਿਆ।
ਭੈਣ ਜੀ, ਇੱਕ ਉਹਦੇ ਸਿਰ ਤੇ ਪੈਸਿਆਂ ਦਾ ਭੂਤ ਸਵਾਰ ਹੈ। ਗੱਲ ਤੇ ਤੁਹਾਡੀ ਠੀਕ ਹੈ ਵੀ ਉਹਨੂੰ ਵੱਖਰਾ ਕਰ ਦਈਏ। ਭੈਣ ਜੀ, ਵੇਖੋ ਨਾ, ਕਿੰਨੀ ਵਾਰ ਤੁਸੀਂ ਸਾਡੀ ਮਦਦ ਕੀਤੀ। ਭੈਣ ਜੀ, ਘੜੀ ਘੜੀ ਮਦਦ ਲੈਂਦੇ ਚੰਗੇ ਨਹੀਂ ਲੱਗੀਦਾ। ਵੇਖੋ, ਇਹ ਵੀ ਰਣਜੀਤ ਵਿਚਾਰਾ ਮਸਾਂ ਘਰ ਬਾਰ ਤੋਰਨ ਡਿਆ, ਤੁਹਾਨੂੰ ਪਤਾ ਵੀ ਕਿੰਨੇ ਕੁ ਕਿਤੇ ਜਮ੍ਹਾਂ ਕੀਤੇ ਨੇ। ਭੈਣ ਜੀ, ਰੋਜ਼ ਦਾ ਤੇ ਕਿਤੇ ਸੌਦਾ ਨਹੀਂ ਮਾਣ, ਸਬਜ਼ੀ ਭਾਜੀ, ਦੁੱਧ ਪਾਣੀ, ਹੁਣ ਕਿੰਨੇ ਜੀ ਅਸੀਂ ਹੋਏ ਆ, ਫੇਰ ਵੀ ਲਿਆ ਲਿਆ ਖਵਾਉਂਦਾ। ਇੰਨੀ ਮਦਦ ਕਰਨ ਦੀ ਬਜਾਏ ਸਗੋਂ ਉਲਟਾ ਸਾਨੂੰ ਲੜਾਉਂਦੇ ਆ। ਭੈਣ ਜੀ, ਮਕਾਨ ਇਹਨਾਂ ਨੂੰ ਕਿੱਥੋਂ ਬਣਾ ਕੇ ਦਈਏ? ਤੁਸੀਂ ਆਪ ਸਿਆਣੇ ਜੇ।
ਮੈਂ ਮਕਾਨ ਬਣਾਉਣ ਦੀ ਨਹੀਂ ਗੱਲ ਕਰਨ ਡਈ। ਮੈਂ ਕਹਿੰਦੀ ਹਾਂ ਕਿਰਾਏ ਤੇ ਲੈ ਦਿਓ, ਘੱਟੋ ਘੱਟ ਭੈਣ ਜੀ ਤੁਹਾਡਾ ਘਰ ਤੇ ਬਚ ਜੇ। ਨਹੀਂ ਤੇ ਭੈਣ ਜੀ, ਉਹ ਵੇਲਾ ਦੂਰ ਨਹੀਂ ਜਿਸ ਦਿਨ ਅੱਗ ਤੁਹਾਡੇ ਘਰ ਆ ਜਾਣੀ ਆ। ਇਹਨੇ ਤਾਂ ਕੁਝ ਸਮਝਿਆ ਨਹੀਂ, ਆਪਣਾ ਘਰ ਬਾਰ ਸਾਰਾ ਉਜਾੜਤਾ। ਭੈਣ ਜੀ, ਸ਼ੰਮੀ ਵੀ ਉਜਾੜਨ ਡਈ ਸੀ, ਪਰ ਸ਼ੰਮੀ ਵੇਲੇ ਨਾਲ ਸਮਝ ਗਈ ਆ, ਪਰ ਇਹ ਸਮਝਣ ਵਾਲੀ ਨਹੀਂ ਜੀ ਹੈਗੀ। ਮੈਂ ਤਾਂ ਤੁਹਾਨੂੰ ਇਹੋ ਹੀ ਕਹਿੰਨੀ ਆ ਕਿ ਤੁਸੀਂ ਜੋ ਬਚਦਾ ਨਾ ਬਚਾ ਲਓ। ਰਾਜੂ ਨੂੰ ਮਾੜੀ ਮੋਟੀ ਗੱਲ ਦਾ ਪਤਾ ਲੱਗ ਚੁੱਕਿਆ। ਉਹਨੇ ਵਿਮਲ ਨੂੰ ਕਹਿਤਾ ਕਿ ਤੂੰ ਗੁਰਪ੍ਰੀਤ ਦੇ ਨਾਲ ਬਿਲਕੁਲ ਮਿਲ ਵਰਤਣਾ ਨਹੀਂ ਤੇ ਨਾ ਉਹਨਾਂ ਦੇ ਘਰੇ ਜਾਣਾ। ਇੰਨਾ ਤੇ ਪਤਾ ਵਿਮਲ ਨੂੰ ਕਿ ਅਖਬਾਰ ਵਿੱਚ ਭਾਜੀ ਦੀ ਫੋਟੋ ਆਈ, ਪਰ ਇਹ ਕੁਝ ਨਹੀਂ ਪਤਾ ਕਿ ਉਹ ਤੁਹਾਡੇ ਘਰੇ ਰਹਿਣ ਡਈ ਹੈ।
ਭੈਣ ਜੀ, ਮੈਂ ਤੁਹਾਡੀਆਂ ਗੱਲਾਂ ਸਾਰੀਆਂ ਸਮਝਦੀ ਹਾਂ, ਪਰ ਮੈਨੂੰ ਵੀ ਇਸ ਗੱਲ ਦਾ ਡਰ ਆ ਵੀ ਇਹ ਨਾ ਹੋਵੇ ਰਹਿੰਦੇ ਰਹਿੰਦੇ ਸਾਡੇ ਮਾਲਕ ਹੀ ਬਣ ਜਾਣ ਤੇ ਸਾਨੂੰ ਘਰੋਂ ਕੱਢ ਦੇਣ। ਪਰ ਭੈਣ ਜੀ, ਤੁਸੀਂ ਆਪ ਸਿਆਣੇ ਜੀ, ਮਸਾਂ ਆਪਣਾ ਘਰ ਦਾ ਖਰਚਾ ਕਰੀਦਾ। ਪਰ ਤੁਹਾਡੀ ਗੱਲ ਬਾਰੇ ਮੈਂ ਸੋਚੂੰ ਜ਼ਰੂਰ, ਮੈਂ ਰਣਜੀਤ ਨਾਲ ਸਲਾਹ ਕਰੂੰਗੀ ਵੀ ਭੈਣ ਜੀ ਆਂਹਦੇ ਆਪਾਂ ਇਹਨਾਂ ਨੂੰ ਬਾਹਰ ਕਿਰਾਏ ਤੇ ਲੈ ਲਈਏ। ਇਹ ਤੇ ਤੁਹਾਡੀ ਗੱਲ ਉਤਰਾ ਠੀਕ, ਸਾਡਾ ਘਰ ਵੀ ਬਚ ਜੂਗਾ ਤੇ ਸਾਡੇ ਗਲੋਂ ਵੀ ਲੱਥ ਜੂਗਾ। ਹੋਰ ਮੈਂ ਕੀ ਆਖਾਂ?
ਭੈਣ ਜੀ, ਜੋ ਸੋਨੂ ਬਾਰੇ ਸੁਣਿਆ ਨਾ, ਸੋਨੂ ਜੋ ਮਰਜ਼ੀ ਕਰ ਲੋ, ਸੋਨੂ ਨਹੀਂ ਸੁਧਰ ਸਕਦਾ। ਤੇ ਸੋਨੂ ਦੇ ਨਾਲ ਨਾਲ ਤੁਹਾਡੀ ਭੈਣ ਜੀ ਗੁਰਪ੍ਰੀਤ ਵੀ।
ਜਿਹੜੇ ਭੈਣ ਜੀ ਲੋਕਾਂ ਨੂੰ ਖਾ ਚੱਟ ਗਏ ਪਹਿਲਾਂ ਸਾਨੂੰ, ਹੋਰ ਉਹਨਾਂ ਨੇ ਕੀ ਰਹਿਣ ਦੇਣਾ? ਸਾਡੇ ਨਾਲ ਤਾਂ ਫੇਰ ਉਹ ਵਿਹਾਰ ਕਰਨ ਡਏ, ਨਾਲੇ ਸਾਡੇ ਘਰ 'ਚ ਲੜਾਈ ਪਾਉਣ ਡਏ, ਤੁਹਾਨੂੰ ਪਤਾ ਹੀ। ਪਰ ਮੈਂ ਇਹ ਗੱਲ ਰਣਜੀਤ ਨੂੰ ਜ਼ਰੂਰ ਆਖੂੰ ਵੀ ਇਹਨਾਂ ਨੂੰ ਹੁਣ ਕਿਸੇ ਨਾ ਕਿਸੇ ਤਰ੍ਹਾਂ ਘਰੋਂ ਕੱਢੀਏ ਤੇ ਆਪਣਾ ਘਰ ਬਚਾ ਲਈਏ, ਨਹੀਂ ਤੇ ਭੈਣ ਜੀ ਉਹ ਦਿਨ ਦੂਰ ਨਹੀਂ, ਤੁਹਾਡੀ ਗੱਲ ਕੋਲੋਂ ਅਸੀਂ ਖੇਰੂੰ ਖੇਰੂੰ ਹੋ ਜਾਣਾ, ਸਾਡਾ ਘਰ ਵੀ ਜਾਣਾ।
ਤੇ ਸਾਡੇ ਪੱਲੇ ਵੀ ਕੱਖ ਨਹੀਂ ਰਹਿਣਾ।
ਅੱਛਾ ਭੈਣ ਜੀ, ਤੁਸੀਂ ਵਾਕਈ ਰਣਜੀਤ ਨਾਲ ਸਲਾਹ ਕਰ ਲਿਓ, ਜਿਸ ਤਰ੍ਹਾਂ ਤੁਹਾਡਾ ਪੁੱਤ ਕਹੇਗਾ, ਜਿਸ ਤਰ੍ਹਾਂ ਤੁਹਾਡੀ ਨੂੰਹ ਕਹੇਗੀ, ਉਸ ਤਰ੍ਹਾਂ ਕਰ ਲਿਓ। ਭੈਣ ਜੀ, ਮੈਂ ਚੱਲਦੀ ਹਾਂ। ਪਤਾ ਕੀ ਹੈ, ਬੁਟੀਕ ਦੀਆਂ ਚਾਬੀਆਂ ਮੇਰੇ ਕੋਲ ਹੈ ਤੇ ਮੈਂ ਸੋਚਿਆ ਸੀ ਜਾਂਦੀ ਵਾਕੀ ਮੈਂ ਹੋ ਕੇ ਜ਼ਰੂਰ ਜਾਣਾ। ਬਾਕੀ ਭੈਣ ਜੀ, ਕਿਸੇ ਚੀਜ਼ ਦੀ ਵੀ ਜ਼ਰੂਰਤ ਹੋਵੇ, ਟੈਲੀਫੋਨ ਨੰਬਰ ਤੁਹਾਡੇ ਕੋਲ ਹੈਗਾ ਨਾ ਮੇਰਾ, ਮੈਨੂੰ ਫੋਨ ਕਰ ਦੇਣਾ। ਆਪਾਂ ਕੁੜਮਣੀਆਂ ਕੁੜਮਣੀਆਂ ਨਹੀਂ ਬਣਨਾ, ਆਪਾਂ ਦੋਵਾਂ ਨੇ ਭੈਣਾਂ ਭੈਣਾਂ ਬਣਨਾ।
ਚਲ ਚੰਗਾ ਭੈਣ ਜੀ, ਤੁਸੀਂ ਆਏ ਜੇ ਤੇ ਮਨ ਦੀ ਭੜਾਸ ਥੋੜੀ ਬਹੁਤੀ ਨਿਕਲੀ ਆ, ਨਹੀਂ ਤੇ ਬੰਦਾ ਤੇ ਅੰਦਰ ਹੀ ਅੰਦਰ ਸੜ ਸੜ ਹੀ ਮਰ ਜਾਂਦਾ। ਕੋਈ ਸੁਣਨ ਵਾਲਾ ਵੀ ਤੇ ਚਾਹੀਦਾ ਹੀ ਆ ਨਾ ਤੁਹਾਡੇ ਵਰਗਾ।
ਕੋਈ ਗੱਲ ਨਹੀਂ ਭੈਣ ਜੀ, ਜਦੋਂ ਜ਼ਰੂਰਤ ਹੋਵੇ। ਮੇਰੀ ਗੱਲ ਸੁਣੋ ਹਾਂ, ਆ ਵਿਮਲ ਗਈ ਹੋਈ ਹੈ, ਦੋ ਚਾਰ ਦਿਨ ਸਗੋਂ ਤੁਸੀਂ ਮੇਰੇ ਕੋਲ ਆ ਜਿਓ, ਦੋਵੇਂ ਭੈਣਾਂ ਰਲ ਕੇ ਰਵਾਂਗੇ।
ਭੈਣ ਜੀ ਕਿੱਥੇ, ਜਿੰਨਾ ਚਿਰ ਇਹ ਸਰੇਸ ਸਾਨੂੰ ਚਿੰਬੜੀ ਆ, ਮੈਂ ਕਿੱਥੋਂ ਘਰੋਂ ਨਿਕਲ ਸਕਦੀ? ਮੇਰੇ ਤੇ ਨੂੰਹ ਪੁੱਤ ਨੂੰ ਲੜਾ ਲੜਾ ਮਾਰ ਦੂ।
ਮੈਂ ਚੱਲਦੀ ਹਾਂ।
ਭੈਣ ਜੀ, ਮੈਂ ਤੇ ਗੱਲਾਂ 'ਚ ਹੀ ਲੱਗੀ ਰਹੀ। ਘੁੱਟ ਚਾਹ ਬਣਦੀ ਆ, ਪੀ ਕੇ ਜਾਣਾ, ਉਤਰਾ ਨਹੀਂ ਮੈਂ ਜਾਣ ਦੇਣਾ ਸੁੱਚੇ ਮੂੰਹ।
ਓਹੋ,
ਮਾਸੀ ਜੀ, ਮੇਰੀ ਗੱਲ ਸੁਣੋ।
ਕਿਤੇ ਨਹੀਂ ਟਾਈਮ।
ਆ ਫੜੋ ਚਾਹ, ਪੀ ਕੇ ਤੇ ਫਿਰ ਜਾਇਓ ਜਿੱਥੇ ਜਾਣਾ।
ਮੇਰੀ ਗੱਲ ਸੁਣ, ਮੈਂ ਤੈਨੂੰ ਦੱਸਣ ਡਈ ਸੀ ਕਿ ਉੱਥੇ ਬੁਟੀਕ ਤੇ ਕੋਈ ਨਹੀਂ, ਅੱਜ ਚਾਬੀਆਂ ਵੀ ਮੇਰੇ ਕੋਲ ਆ। ਟਾਈਮ ਨਾਲ ਤੈਨੂੰ ਪਤਾ ਅਸੂਲ ਹੈਗਾ, ਬੁਟੀਕ 10 ਵਜੇ ਦਾ ਮਤਲਬ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ ਪੁੱਤ। ਹੋਰ ਬਸ ਪੁੱਤ, ਮੈਂ ਜਾਣਾ, ਮੈਂ ਫੇਰ ਕਿਸੇ ਦਿਨ ਤਸੱਲੀ ਨਾਲ।
ਕਿੱਧਰ ਕਾਹਲੀ ਪਾਈ ਤੁਸੀਂ? 2 ਮਿੰਟ ਬਹਿ ਜਾਓ, ਕੋਈ ਨਹੀਂ, ਚਾਹ ਪੀ ਕੇ ਜਾਇਓ।
ਮੈਂ ਆਈ ਸੀ, ਕੋਈ ਜ਼ਰੂਰੀ ਕੰਮ ਸੀ ਤੇਰੀ ਮੰਮੀ ਨਾਲ, ਐਸ ਕਰਕੇ ਆਈ ਹਾਂ। ਕੋਈ ਨਹੀਂ ਪੁੱਤ, ਮੈਂ ਫੇਰ ਆਵਾਂਗੀ ਤਸੱਲੀ ਨਾਲ, ਸਗੋਂ ਮੈਂ ਬਹਿ ਕੇ ਚਾਹ ਪੀ ਕੇ ਜਾਵਾਂਗੀ, ਠੀਕ ਹੈ? ਹੋਰ ਸੁਣਾ, ਠੀਕ ਹੈ ਨਾ ਸਾਰਾ ਹਾਂ, ਨਹੀਂ ਨਹੀਂ, ਬਸ ਪੁੱਤ, ਠੀਕ ਹੈ, ਬੈਠੋ, ਬੈਠੋ ਤੁਸੀਂ।
ਤੇ ਮੈਂ ਬਹਿ ਜਾਂਦੇ।
ਮਾਸੀ ਜੀ, ਆਇਓ ਫਿਰ।
ਹਾਂ, ਹਾਂ।
ਉਹਨਾਂ ਨੂੰ ਵੀ ਨਾਲ ਲੈ ਕੇ ਆਇਓ।
ਠੀਕ ਹੈ, ਠੀਕ ਹੈ, ਓਕੇ।
ਬਹਿ ਜਾਓ ਰਣਜੀਤ, ਫਿਰ ਤੁਸੀਂ ਪੀ ਲਓ ਚਾਹ।
ਉਹਨਾਂ ਨੂੰ ਤੇ ਛੇਤੀ ਸੀ ਨਾ।
ਮੰਮੀ, ਮੈਂ ਤੇ ਆਖਿਆ ਚੱਲ ਚਾਹ ਪੀ ਕੇ ਜਾਣਗੇ। ਕਿੱਧਰ ਆਏ ਸੀ ਮਾਸੀ ਜੀ? ਕਾਹਲੀ ਕਾਹਲੀ ਚੱਲ ਵੀ ਗਏ।
ਕਿੱਧਰ ਆਉਣਾ ਸੀ ਪੁੱਤ, ਉਹਨਾਂ ਨੂੰ ਵੀ ਉੜਦੀ ਉੜਦੀ ਗੱਲ ਆਪਣੇ ਘਰ ਦੀ ਸੁਣ ਗਈ। ਤੇ ਅਗਲੀ ਵਿਚਾਰੀ ਪਤਾ ਲੈਣ ਆਈ। ਮੈਂ ਤਾਂ ਆਖਿਆ ਵਿਮਲ ਨੂੰ ਨਾਲ ਲਿਆਉਂਦੇ, ਆਂਦੇ ਨਹੀਂ, ਉਹਦਾ ਨਹੀਂ ਟਾਈਮ, ਉਹ ਕੱਪੜਾ ਲੈਣ ਗਏ ਆ ਕਿਤੇ ਬਾਹਰੋਂ। ਤੇ ਪੁੱਤ, ਉਹ ਤੇ ਮੈਨੂੰ ਸਗੋਂ ਚੰਗੀ ਸਲਾਹ ਦੇ ਕੇ ਗਏ ਆ।
ਕੀ ਕਹਿੰਦੇ?
ਉਹ ਆਂਦੇ ਵੀ ਜਿਸ ਤਰ੍ਹਾਂ ਤੁਹਾਡੇ ਘਰ ਗੁਰਪ੍ਰੀਤ ਕਰਨ ਡਈ ਆ।
ਹਾਂਜੀ।
ਕੀ ਕਰਨ ਡਈ ਮੰਮੀ ਗੁਰਪ੍ਰੀਤ?
ਨਹੀਂ।
ਤੁਸੀਂ ਚੁੱਪ ਕਰੋ 2 ਮਿੰਟ। ਦੱਸੋ ਮੰਮੀ।
ਮੇਰੀ ਗੱਲ ਸੁਣ, ਨਹੀਂ ਤੈਨੂੰ ਨਹੀਂ ਪਤਾ ਲੱਗਦਾ? ਤੂੰ ਨਿਆਣਾ, ਸਭ ਕੁਝ ਤੇ ਤੇਰੇ ਸਾਹਮਣੇ ਹੋਣ ਡਿਆ ਵੀ ਕੀ ਕਰਤੂਤਾਂ ਘੋਲਣ ਡਈ ਆ। ਅਜੇ ਤੂੰ ਆਹਨਾ ਮੰਮੀ ਕੀ ਗੱਲ ਆ?
ਕੀ ਕਰਤੂਤ ਘੋਲਦੀ ਮੇਰੇ ਸਾਹਮਣੇ? ਮੈਨੂੰ ਤਾਂ ਕੋਈ ਪਤਾ ਲੱਗਾ ਨਹੀਂ ਹੈ। ਕੀ ਤੁਸੀਂ ਵੈਰ ਪਏ ਜੇ ਉਹਨਾਂ ਦੇ?
ਮੇਰੀ ਗੱਲ ਸੁਣੋ, ਅਸੀਂ ਕੁਝ ਨਹੀਂ ਕਹਿਣ ਡੇ, ਤੇ ਇੱਥੋਂ ਚਾਹ ਲੈ ਜਾਓ ਤੇ ਜਾਓ, ਏਸੀ ਲਾ ਲਓ ਤੇ ਅੰਦਰ ਜਾ ਕੇ ਤੇ ਬਹਿ ਕੇ ਚਾਹ ਪੀ ਲਓ। ਮੈਂ ਮੰਮੀ ਨਾਲ ਕੋਈ ਗੱਲ
ਨਾ, ਮੇਰੇ ਸਾਹਮਣੇ ਗੱਲ ਕਰ ਲੋਗੇ, ਫਿਰ ਕੀ ਹੋ ਜੂ ਤੁਹਾਨੂੰ?
ਲੈ, ਗੱਲ ਕੋਈ ਹੈਗੀ ਨਹੀਂ, ਤੁਹਾਡੇ ਸਾਹਮਣੇ ਕੀ ਕਰਨੀ? ਮੈਂ ਤੇ ਪੁੱਛਣ ਡਈ ਵੀ ਉਹ ਕੀ ਕਹਿ ਕੇ ਗਏ ਆ, ਗੱਲ ਤੇ ਕੋਈ ਵੀ ਨਹੀਂ ਹੈਗੀ। ਆ
ਤੂੰ ਨਾ ਗਰਮੀ ਚੋਂ ਆਇਆ, ਚਾਹ ਪੀ ਜਾ ਕੇ।
ਲੈ ਜਾਓ ਅੰਦਰ।
ਏਸੀ ਥੱਲੇ। ਅਸੀਂ ਆਈਆਂ ਹੀ। ਇਹਨੂੰ ਸਮਝ ਨਹੀਂ ਲੱਗਦੀ ਗੱਲ ਦਾ, ਸਾਰੀ ਤਾਂ ਪਤਾ ਹੀ ਹੈ।
ਮੰਮੀ, ਮੇਰੀ ਸੁਣੋ ਗੱਲ, ਇਹਨਾਂ ਤੇ ਜ਼ਿਆਦਾ ਡੋਰੇ ਪਾ ਲਏ ਆ ਗੁਰਪ੍ਰੀਤ ਨੇ, ਇਹਨਾਂ ਦੇ ਵੱਸ ਦੀ ਗੱਲ ਨਹੀਂ ਰਹੀ। ਪਤਾ ਨਹੀਂ ਕੀ ਜਾਦੂ ਚਲਾਉਣ ਡਈ ਆ ਭਰਾ ਤੇ। ਤੁਸੀਂ ਦੱਸੋ, ਮਾਸੀ ਜੀ ਕੀ ਕਹਿ ਕੇ ਗਏ ਆ?
ਮਾਸੀ ਜੀ ਤੇ ਇਹ ਆਂਦੇ ਆ ਵੀ ਕੁਛ ਪੈਸੇ ਪਾਓ ਤੁਸੀਂ, ਕੁਛ ਪਾਉਣੀ ਮੈਂ।
ਹਾਂ। ਹਾਂ।
ਇਹਨਾਂ ਨੂੰ ਬਾਹਰ ਕਿਰਾਏ ਦੇ ਮਕਾਨ ਲੈ ਦਈਏ। ਇੱਕ ਤੇ ਤੁਹਾਡੀ ਟੈਨਸ਼ਨ ਖਤਮ ਹੋਊ, ਇੱਕ ਤੇ ਉਹ ਜਿਹੜਾ ਹੈਗਾ ਈ ਆਪਣਾ ਸੋਨੂ, ਉਹ ਤਾਂ ਆਂਦੀ ਤੁਹਾਡੇ ਸਾਰਾ ਕਬਜ਼ਾ ਕਰਨ ਤੇ ਬੈਠਾ ਵਾ।
ਹਾਂ।
ਉਹ ਆਂਦੀ ਉਹਦੀ ਨੀਤ ਨਹੀਂ ਜੇ ਚੰਗੀ, ਇਹਨਾਂ ਨੂੰ ਕੱਢੋ ਬਾਹਰ ਤੇ ਫੇਰ ਤੁਹਾਡਾ ਘਰ ਬਚਣਾ। ਇੱਕ ਤੇ ਤੁਹਾਡੇ ਨੂੰਹ ਪੁੱਤ ਨੂੰ ਚੁੱਕ ਚੁੱਕ ਲੜਾਉਣ ਡਿਆ ਆ, ਇੱਕ ਤੁਹਾਡਾ ਨੁਕਸਾਨ ਹੋਣ ਡਿਆ, ਇੱਕ ਤੁਸੀਂ ਕਿੰਨਾ ਖਰਚਾ ਕਰਨ ਡਏ ਤੇ ਕਦਰ ਤੁਹਾਡੀ ਫੇਰ ਨਹੀਂ ਪਾਉਣ ਡਏ। ਆਂਦੀ ਇਹਨਾਂ ਨੂੰ ਘਰੋਂ ਬਾਹਰ ਟਾਈਮ ਨਾਲ ਹੀ ਕੱਢੋ ਤੇ ਆਪਣਾ ਘਰ ਬਚਾ ਲਓ।
ਮੰਮੀ ਜੀ, ਮਾਸੀ ਜੀ ਬਿਲਕੁਲ ਸਹੀ ਕਹਿ ਕੇ ਗਏ ਆ।
ਆਹ ਕਹਿ ਕੇ ਗਈ ਆ।
ਜੇ ਤੁਹਾਡੀ ਰਾਏ ਹੋਵੇ ਤੇ ਮੈਂ ਤੁਹਾਡਾ ਇਹਦੇ 'ਚ ਪੂਰਾ ਸਾਥ ਦਊਂਗੀ। ਆਪਾਂ ਇਹਨਾਂ ਨੂੰ ਸੱਚੀ ਘਰੋਂ ਕੱਢ ਦਈਏ। ਮੰਮੀ, ਕਿਰਾਏ ਤੇ ਰਹਿਣਗੇ ਨਾ, ਇਹਨਾਂ ਨੂੰ ਕਿਰਾਇਆ ਦੇਣ ਦੀ ਵੀ ਫਿਕਰ ਹੋਊਗੀ, ਨਾਲੇ ਰੋਟੀ ਪਾਣੀ ਆਪਣਾ ਖਾਣਗੇ ਤੇ ਪਕਾਉਣਗੇ, ਪਤਾ ਹੋਊਗਾ ਵੀ ਖਰਚਾ ਕਿੱਥੋਂ ਲਿਆਉਣਾ ਵਾ। ਇੱਥੋਂ ਕੱਪੜਾ ਲੀੜਾ ਵੀ ਲੈ ਲੈ ਪਾਈ ਜਾਂਦੀ ਭਰਾ ਕੋ, ਸੌਦਾ ਪੱਤਾ ਵੀ ਸਾਡਾ ਵਰਤਣ ਡਏ ਆ, ਆਹ ਬਿੱਲ ਵੀ ਸਾਨੂੰ ਆਉਣ ਡਿਆ ਇਹਨਾਂ ਦੇ ਬਦਲੇ। ਹੁਣ ਤੇ ਉਹਨਾਂ ਨੂੰ ਪੰਪ ਦੇਣ ਡਈ ਆ, ਏਸੀ ਲਿਆ ਕੇ ਲਾ ਕੇ ਦਓ। ਤੇ ਕੱਲ ਨੂੰ ਕੋਈ ਪਤਾ ਨਹੀਂ ਵੀ ਕੀ ਕੀ ਮੰਗੀ ਜਾਣਾ ਉਹਨੇ, ਕੋਈ ਪਤਾ ਨਹੀਂ ਕਿ ਘਰ ਤੇ ਪੂਰਾ ਕਬਜ਼ਾ ਹੀ ਕਰਕੇ ਆਪਣਾ ਹਿੱਸਾ ਲੈ ਲੇ।
ਉਹ ਤਾਂ ਮੈਨੂੰ ਢਿੱਡ 'ਚ ਤੇ ਪਤਾ, ਪਰ ਮੈਂ ਉਹਨੂੰ ਆਖ ਨਹੀਂ ਸਕੀ ਵੀ ਛੇਤੀ ਨਾਲ ਮੈਨੂੰ ਪੈਸੇ ਦੇ, ਕੋਈ ਆਪਾਂ ਕਿਰਾਏ ਤੇ ਲੈ ਦਈਏ। ਮੈਂ ਇਹੋ ਢਿੱਡ 'ਚ ਸੋਚਿਆ ਵੀ ਮੈਂ ਰਣਜੀਤ ਨਾਲ ਤੇ ਸ਼ੰਮੀ ਨਾਲ ਸਲਾਹ ਕਰੂੰਗੀ। ਇਹ ਗੱਲ ਤੇ ਸਲਾਹ ਬਹੁਤ ਵਧੀਆ ਦਿੱਤੀ ਉਹਨੇ ਵੀ ਇਹਨਾਂ ਨੂੰ ਘਰੋਂ ਮਕਾਨ ਲੈ ਦਿਓ ਬਾਹਰ, ਇਹਨਾਂ ਨੂੰ ਸਾਰਾ ਫਿਕਰ ਹੋਊ ਆਪਣੇ ਖਰਚੇ ਪਾਣੀ ਦਾ।
ਬਾਕੀ ਮੰਮੀ ਜੀ, ਮੈਨੂੰ ਇੱਕ ਗੱਲ ਨਹੀਂ ਸਹੀ ਲੱਗੀ, ਮਾਸੀ ਜੀ ਕੋ ਕੀ ਕਰਨ ਨੂੰ ਪੈਸੇ ਲੈਣੇ ਆ, ਆਪਾਂ ਖੁਦ ਹੀ ਕਿਰਾਏ ਤੇ ਲੈ ਦਈਏ।
ਨਾਲੇ ਇਹਨਾਂ ਦੀਆਂ ਅੱਖਾਂ ਖੁੱਲਣਗੀਆਂ।
ਕਿੰਨਾ ਕੁ ਕਿਤੇ ਕਿਰਾਇਆ ਹੋਊਗਾ, 7000 ਹੋਊਗਾ, 8 ਹੋਊਗਾ, 10 ਹੋਊਗਾ, ਤੇ ਇਹਨਾਂ ਨੂੰ ਬਾਹਰ ਲੈ ਦਈਏ ਪੋਰਸ਼ਨ ਆਪਾਂ ਪੂਰਾ, ਤੇ ਆਪਣਾ ਰਹਿਣ ਤੇ ਆਪਣਾ ਇਹਨਾਂ ਨੂੰ ਫਿਕਰ ਹੋਵੇ ਕਿਰਾਏ ਦੀ ਵੀ, ਤੇ ਆਪਣਾ ਸੌਦੇ ਪੱਤੇ ਦੀ ਫਿਕਰ ਹੋਵੇ, ਤੇ ਜਿੱਦਾਂ ਮਰਜ਼ੀ ਰਹਿਣ, ਠੀਕ ਆ?
ਕੋਈ ਨਹੀਂ, ਆਉਂਦਾ ਨਾ ਰਣਜੀਤ, ਉਹਨੂੰ ਆਹਨੇ ਵੀ ਸਲਾਹ ਕਰਦੇ ਵੀ ਪੁੱਤ ਆਹ ਗੱਲ ਆ, ਇਹਨਾਂ ਨੂੰ ਕਿਰਾਏ ਤੇ ਲੈ ਦਈਏ, ਆਪਣੀ ਟੈਨਸ਼ਨ ਮੁਕਾਈਏ।
ਰਣਜੀਤ ਨੇ ਨਹੀਂ ਜੇ ਮੰਨਣਾ, ਜੋ ਮਰਜ਼ੀ ਕਰ ਲਓ, ਇਹ ਤੁਹਾਨੂੰ ਮੈਂ ਦੱਸਤਾ ਜੀ। ਆਪਾਂ ਨੂੰ ਕੋਈ ਨਾ ਕੋਈ ਇੱਥੇ ਮੰਮੀ ਗੇਮ ਖੇਡਣੀ ਪੈਣੀ ਆ, ਜਿਹਦੇ ਕਰਕੇ ਰਣਜੀਤ ਦੀਆਂ ਅੱਖਾਂ ਖੁੱਲਣ ਤੇ ਉਹ ਇਹਨਾਂ ਨੂੰ ਘਰ ਚੋਂ ਕੱਢੇ।
ਚੱਲ ਠੀਕ ਆ, ਫਿਰ ਤੂੰ ਵੀ ਨਾ ਦੱਸੀਂ ਤੇ ਮੈਂ ਵੀ ਨਹੀਂ ਦੱਸਦੀ। ਆਪਾਂ ਫਿਰ ਸਲਾਹ ਕਰਦੇ ਇਹਨਾਂ ਦਾ, ਬੋਰੀ ਬਿਸਤਰਾ ਚੁੱਕੀਏ ਤੇ ਇਹਨਾਂ ਨੂੰ ਇੱਥੋਂ ਕੱਢੀਏ।
ਉਹ ਕਹਿਣ ਡਈ ਰਣਜੀਤ ਨੇ ਕਦੀ ਵੀ ਨਹੀਂ ਮੰਨਣਾ ਕਿ ਤੁਸੀਂ ਇਹਨਾਂ ਨੂੰ ਇੱਥੋਂ ਜਾਣ ਦਿਓ ਤੇ ਇਹ ਕਿਰਾਏ ਤੇ ਰਹਿਣ। ਰਣਜੀਤ ਨੇ ਨਹੀਂ ਜੇ ਬਰਦਾਸ਼ਤ ਕਰਨਾ, ਰਣਜੀਤ ਪੂਰਾ ਵਿਛਿਆ ਪਿਆ ਇਹਨਾਂ ਤੇ।
ਭੈਣ ਜੀ ਹੋਈ, ਨਾਲੇ ਗੱਲਾਂ ਚੋਪੜੀਆਂ ਚੋਪੜੀਆਂ ਚ ਆ ਜਾਂਦਾ ਨਾ, ਇਹਨੂੰ ਅਜੇ ਸਮਝ ਨਹੀਂ ਗੀ ਵੀ ਇਹ ਕੁੜੀ ਕਰਦੀ ਕੀ ਫਿਰਦੀ ਆ। ਚੱਲ ਕੋਈ ਨਹੀਂ, ਤੂੰ ਨਾ ਟੈਨਸ਼ਨ ਲੈ, ਤੂੰ ਵੀ ਚਾਹ ਪੀ, ਗਰਮੀ ਬੜੀ ਆ, ਤੇ ਚੱਲ ਕੋਈ ਕੰਮ ਕੁਮ ਕਰੀਏ।
ਹਾਂਜੀ ਮੰਮੀ।